ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕੀ ਅਹਿਮ ਤੇ ਕੀ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio U S A ਤੇ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਅਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਅਨ ਟੋਨੀ ਟਰਕੀਆਂ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਗੁਰਦੀਪ ਸਿੰਘ ਬਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਅਮਰੀਕ ਸਿੰਘ ਅਟਵਾਲ, ਜਰਨੈਲ ਸਿੰਘ ਯੂਬਾ ਸਿਟੀ, ਗੁਰਨਾਮ ਸਿੰਘ ਐਂਟੀਲੋਪ ਤੇ ਜਰਨੈਲ ਸਿੰਘ ਸਿਆਟਲ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ ਵੀਹ ਸੌ ਪੱਚੀ ਦੀ ਸਤਾਈ ਮਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਮੰਗਲਵਾਰ ਹੈ। ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਅਕਾਲੀ ਦਲ ਦੀ ਪੋਲਿਟਿਕਸ ਤੋਂ। ਵਿਰਸਾ ਸਿੰਘ ਵਲਟੋਹਾ, ਜਿਹੜੇ ਕਿ ਅਕਾਲੀ ਦਲ ਦੇ ਬੜੇ ਬੇਬਾਕ ਤੇ ਕਈ ਵਾਰੀ ਵਿਵਾਦਾਂ ਦੇ ਵਿੱਚ ਫਸਣ ਵਾਲੇ ਬੁਲਾਰੇ ਨੇ, ਉਹਨਾਂ ਦੇ ਬਾਰੇ ਜਦੋਂ ਗੱਲ ਕਰਦੇ ਨੇ ਜਾਂ ਉਹਨਾਂ ਦੇ ਕਈ ਵਾਰੀ ਆਮ ਬਿਆਨ ਵੀ ਵਿਵਾਦ ਵਿਵਾਦ ਜਾਂ ਫਿਰ ਸੁਰਖੀਆਂ ਦਾ ਕਾਰਨ ਬਣ ਜਾਂਦੇ ਨੇ। ਲੰਘੇ ਦਿਨੀ ਇੱਕ ਪੰਥਕ ਐਪੀਸੋਡ ਤੋਂ ਬਾਅਦ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਸੀ, ਪਰ ਚਰਚਾਵਾਂ ਇਹ ਨੇ ਕਿ ਵਿਰਸਾ ਸਿੰਘ ਵਲਟੋਹਾ ਦੀ ਅਕਾਲੀ ਦਲ ਦੇ ਵਿੱਚ ਵਾਪਸੀ ਹੋ ਰਹੀ ਹੈ ਜੀ।
ਬਿਲਕੁਲ ਪ੍ਰਵੀਨ ਜੀ, ਜਿਸ ਤਰ੍ਹਾਂ ਦੋ ਦਸੰਬਰ ਵਾਲੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲੇ ਆਏ ਸੀ, ਉਹਨਾਂ ਫੈਸਲਿਆਂ ਤੋਂ ਪਹਿਲਾਂ ਹੀ
ਜੀ
ਬਕਾਇਦਾ ਤੌਰ ਤੇ ਵਿਰਸਾ ਸਿੰਘ ਵਲਟੋਹਾ ਨੂੰ ਦਸ ਸਾਲ ਲਈ ਅਕਾਲੀ ਦਲ ਚੋਂ ਬਾਹਰ ਕਰ ਦਿੱਤਾ ਗਿਆ ਸੀ।
ਹੂੰ ਹੂੰ
ਸੋ ਉਹ ਸਾਰੀ ਪ੍ਰਕਿਰਿਆ ਦੇ ਤਹਿਤ ਇੱਕ ਤਰ੍ਹਾਂ ਨਾਲ ਸਰਗਰਮ ਸਿਆਸਤ ਚੋਂ ਵਿਰਸਾ ਸਿੰਘ ਵਲਟੋਹਾ ਦੂਰ ਹੋ ਗਏ।
ਜੀ।
ਪਰ ਵਿਰਸਾ ਸਿੰਘ ਵਲਟੋਹਾ ਕਹਿੰਦੇ ਰਹੇ ਕਿ ਮੇਰੇ ਅੰਦਰੋਂ ਅਕਾਲੀ ਨਹੀਂ ਕੱਢ ਸਕਦਾ, ਮੈਂ ਅੰਦਰੋਂ ਤਾਂ ਅਕਾਲੀ ਹਾਂ, ਠੀਕ ਹੈ ਤੁਸੀਂ ਮੈਨੂੰ ਅਕਾਲੀ ਦਲ 'ਚ ਵਿਚਰਨ ਤੋਂ ਪਰੇ ਕਰ ਸਕਦੇ ਹੋ, ਪਰ ਕਿਤੇ ਨਾ ਕਿਤੇ ਬੰਦਾ ਇਕੱਲਾ ਪਿਆ ਮਹਿਸੂਸ ਕਰਦਾ ਜਦੋਂ ਇਸ ਸਥਿਤੀ 'ਚ ਹੁੰਦਾ ਤੇ ਦਸ ਸਾਲ ਕਰੀਅਰ ਖਤਮ ਹੀ ਹੁੰਦਾ ਫਿਰ ਤਾਂ।
ਹੂੰ ਹੂੰ ਜੀ ਜੀ।
ਪਰ ਹੁਣ ਮਤਲਬ ਸਾਲ ਖੰਡ ਵੀ ਨਹੀਂ ਬੀਤਿਆ ਅਜੇ ਕਿ ਜਦੋਂ ਇਹ ਚਰਚਾ ਤੁਰ ਪਈ ਕਿ ਹਾਂ ਜੀ, ਕਿਉਂਕਿ ਸੱਤ ਕੁ ਮਹੀਨੇ ਹੀ ਹੋਏ ਨੇ ਅਜੇ ਤਾਂ, ਸੋ ਇਹ ਚਰਚਾ ਦੁਬਾਰਾ ਤੁਰ ਪਈ ਕਿ ਉਹਨਾਂ ਨੂੰ ਜੀ ਘਰ ਵਾਪਸੀ ਹੋ ਸਕਦੀ ਹੈ।
ਹੂੰ ਹੂੰ
ਇਹ ਚਰਚਾ ਤੁਰੀ ਕਿੱਥੋਂ?
ਹੂੰ ਹੂੰ ਹੂੰ
ਵਿਰਸਾ ਸਿੰਘ ਵਲਟੋਹਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਇੱਕ ਮਾਫੀ ਮੰਗਣ ਲਈ ਅਰਜ਼ੀ ਦਾਖਲ ਕੀਤੀ ਹੈ ਕਿ ਮੈਂ ਸਮਾਂ ਪ੍ਰਾਰਥਨਾ ਕਰਦਾ ਹਾਂ ਤੇ ਮੇਰੀ ਅਰਜ਼ੀ ਮਨਜ਼ੂਰ ਕੀਤੀ ਜਾਵੇ।
ਜੀ।
ਸੋ ਹੋ ਸਕਦਾ ਆਉਂਦੇ ਦਿਨਾਂ 'ਚ ਉਹਨਾਂ ਨੂੰ ਬੁਲਾ ਲਿਆ ਜਾਵੇ, ਉਹਨਾਂ ਦਾ ਪੱਖ ਸੁਣ ਲਿਆ ਜਾਵੇ, ਪੱਖ ਸੁਣਨ ਤੋਂ ਬਾਅਦ ਲੱਗਿਆ ਕਿ ਉਹਨਾਂ ਦਾ ਪੱਖ ਸਹੀ ਹੈ ਤਾਂ ਉਹਨਾਂ ਨੂੰ ਮਾਫ ਕਰ ਦਿੱਤਾ ਜਾਵੇ।
ਹੂੰ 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 ਹੂੰ
ਅਸਲ 'ਚ ਸਭ ਨੂੰ ਪਤਾ ਹੈ ਕਿ ਵਿਰਸਾ ਸਿੰਘ ਵਲਟੋਹਾ ਨੇ ਸਿੱਖ ਸਿਧਾਂਤਾਂ ਨੂੰ ਪਰੇ ਰੱਖਦਿਆਂ ਹੋਇਆਂ, ਅਕਾਲ ਤਖਤ ਸਾਹਿਬ ਦੀ, ਤਖਤ ਸਾਹਿਬਾਨ ਦੀ, ਜਥੇਦਾਰ ਸਾਹਿਬ ਦੀ ਮਰਿਆਦਾ ਨੂੰ ਵੀ ਪਰੇ ਰੱਖਦਿਆਂ ਹੋਇਆਂ ਸੁਖਬੀਰ ਬਾਦਲ ਨੂੰ ਮੂਹਰੇ ਰੱਖਿਆ।
ਜੀ ਜੀ।
ਉਹਨਾਂ ਨੇ ਸੁਖਬੀਰ ਬਾਦਲ ਨਾਲ ਜਥੇਦਾਰਾਂ ਨਾਲ ਵੀ ਆਡਾ ਲਿਆ ਤੇ ਖੰਡਾ ਖੜਕਾਉਣ ਦੀ ਗੱਲ ਕੀਤੀ ਤੇ ਇਸੇ ਪ੍ਰਕਿਰਿਆ ਤਹਿਤ ਵਿਕਰਮ ਮਤਲਬ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਕਿ ਮੇਰੇ ਬਾਰੇ ਕਿਹਾ ਜਾ ਰਿਹਾ ਜੀ, ਮੈਨੂੰ ਧਮਕਾਇਆ ਜਾ ਰਿਹਾ ਜੀ, ਮੇਰੀ ਬੱਚੀਆਂ ਬਾਰੇ ਇਹ ਬੋਲਿਆ ਜਾ ਰਿਹਾ ਜੀ।
ਹੂੰ ਜੀ।
ਉਸ ਮਾਮਲੇ 'ਚ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਵੀ ਕਿ ਮੈਂ ਇੰਜ ਨਹੀਂ ਕਰ ਸਕਦਾ ਕਿ ਮੈਂ ਅਜਿਹਾ ਕੁਝ ਨਹੀਂ ਕੀਤਾ, ਪਰ ਤਾਂ ਵੀ ਸੂਈ ਸਾਰੀ ਉਹਨਾਂ ਵੱਲ ਹੀ ਘੁੰਮਦੀ ਰਹੀ।
ਹੂੰ
ਤੇ ਉਸ ਪ੍ਰਕਿਰਿਆ ਤਹਿਤ ਫਿਰ ਅਸਤੀਫੇ ਦੀ ਗੱਲ ਆ ਗਈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ, ਫਿਰ ਗਿਆਨੀ ਰਘੁਵੀਰ ਸਿੰਘ ਹੋਰਾਂ ਨੇ ਚੈਲੰਜ ਕਰਤਾ ਕਿ ਜੇ ਇੱਦਾਂ ਹੋਊਗਾ ਤਾਂ ਅਸੀਂ ਵੀ ਛੱਡ ਦਿਆਂਗੇ, ਤੇ ਧਾਮੀ ਸਾਹਿਬ ਵੀ ਸਾਹਮਣੇ ਆ ਗਏ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਟਲ ਟਲ ਗਿਆ।
ਹੂੰ
ਪਰ ਵਿਰਸਾ ਸਿੰਘ ਵਲਟੋਹਾ ਤੇ ਕਾਰਵਾਈ ਹੋ ਗਈ ਤੇ ਉਹ ਕਾਰਵਾਈ ਹੁਣ ਪਲਟੀ ਜਾ ਸਕਦੀ ਆ, ਕਿਉਂਕਿ ਹੁਣ ਮੰਨਿਆ ਜਾ ਰਿਹਾ ਕਿ ਉਹ ਜਥੇਦਾਰ ਨੇ ਜਿਨ੍ਹਾਂ ਨੂੰ ਜੋ ਕਹੋ ਕਰ ਦਿੰਦੇ ਨੇ
ਜੀ। ਹੂੰ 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 ਹੂੰ
ਤੇ ਜੋ ਬਾਦਲ ਧਿਰ ਚਾਹਵੇ ਉਹ ਕਰਾ ਸਕਦੀ ਆ। ਸੋ ਜੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਮਾਮਲਾ ਜਾਂ ਸੰਤ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਮਾਮਲਾ ਹੱਲ ਹੋ ਸਕਦਾ ਹੈ, ਹੈਂ ਜੇ ਜਥੇਦਾਰ ਰਣਜੀਤ ਸਿੰਘ ਗੌਹਰ ਵਾਲਾ ਮਸਲਾ ਹੱਲ ਹੋ ਸਕਦਾ ਹੈ, ਹੈ ਨਾ, ਬੇਸ਼ੱਕ ਉਹਨਾਂ ਦਾ ਵਿਵਾਦ ਵੱਧ ਗਿਆ, ਤਖਤਾਂ ਟਕਰਾ ਉਨੱਤੀ ਤਰੀਕ ਨੂੰ ਜਾ ਰਹੀ ਆ, ਮਤਲਬ ਭਲਕੇ ਨੂੰ ਕੱਲ੍ਹ ਨੂੰ ਟੀਮ ਜਾਊਗੀ ਰਘੂਜੀਤ ਸਿੰਘ ਵਿਰਕ ਦੀ ਅਗਵਾਈ ਹੇਠ ਪਟਨਾ ਸਾਹਿਬ, ਔਰ ਅਸਾਰ ਨੇ ਕਿ ਸਮਝੌਤਾ ਵੀ ਹੋ ਜਵੇ, ਕਿਉਂਕਿ ਬਾਬਾ ਧੂਮਾ ਨਾਲ ਵੀ ਤਾਲਮੇਲ ਬਿਠਾਇਆ ਜਾ ਰਿਹਾ ਬਾਦਲ ਧਿਰ ਵੱਲੋਂ।
ਹੂੰ ਹਾਂਜੀ। ਹੂੰ
ਤੇ ਇਹ ਸਾਰੀ ਪ੍ਰਕਿਰਿਆ 'ਚ ਜੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਹਟਾਇਆ ਜਾਂਦਾ ਹੈ, ਪਰੇ ਕੀਤਾ ਜਾਂਦਾ, ਆਪਾਂ ਪਹਿਲਾਂ ਹੀ ਗੱਲ ਕਰਕੇ ਹਟੇ ਹਾਂ ਇੱਕ ਦਿਨ ਪਹਿਲਾਂ ਕਿ ਇਹ ਵੀ ਸੰਭਾਵਨਾ ਬਣ ਰਹੀ ਆ, ਸੋ ਉਸ ਤੋਂ ਪਹਿਲਾਂ ਪਹਿਲਾਂ ਵਿਰਸਾ ਸਿੰਘ ਵਲਟੋਹਾ ਵਾਲਾ ਕੰਮ ਕਢਾ ਲਿਆ ਜਾਊਗਾ।
ਹੂੰ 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 ਜੀ ਜੀ।
ਸੋ ਇਸ ਲਈ ਜੇਕਰ ਇਹ ਸਾਰਾ ਕੁਝ ਹੋ ਸਕਦਾ, ਜੇ ਸਰਨਾ ਭਰਾਵਾਂ ਵਾਲਾ ਗਿਆਨੀ ਗੁਰਮੁਖ ਸਿੰਘ ਵਾਲਾ ਮਾਮਲਾ ਹੋ ਸਕਦਾ, ਵਿਰਸਾ ਸਿੰਘ ਵਲਟੋਹਾ ਵਾਲਾ ਫਿਰ ਕੀ ਔਖਾ।
ਹੂੰ
ਸੋ ਇਸ ਲਈ ਉਹਨਾਂ ਦੀ ਅਰਜ਼ੀ ਮਨਜ਼ੂਰ ਹੋਣ ਦੇ ਆਸ ਨੇ ਤੇ ਆਉਂਦੇ ਦਿਨਾਂ ਦੇ ਵਿੱਚ ਉਹਦੇ ਉੱਤੇ ਕਾਰਵਾਈ ਪੈ ਸਕਦੀ ਹੈ ਤੇ ਕਾਰਵਾਈ ਤਹਿਤ ਉਹਨਾਂ ਦਾ ਪੱਖ ਸੁਣ ਕੇ, ਉਹਨਾਂ ਦੀ ਦਲੀਲ ਸੁਣ ਕੇ, ਜਾਂ ਫਿਰ ਮਤਲਬ ਕਿ ਉਹਨਾਂ ਨੂੰ ਸਾਹਮਣੇ ਉਹ ਕੋਈ ਜੋ ਸਿੱਖ ਰਹਿਤ ਅਨੁਸਾਰ ਜਿਹੜੀਆਂ ਧਾਰਮਿਕ ਸਜ਼ਾਵਾਂ ਲੱਗਦੀਆਂ ਨੇ, ਜਿਹਨੂੰ ਆਪਾਂ ਤਨਖਾਹ ਕਹਿੰਦੇ ਹਾਂ, ਉਹਨਾਂ ਚੋਂ ਕੋਈ ਤਨਖਾਹ ਲੱਗ ਜਾਵੇ, ਪਾਠ ਸੁਣਨ ਦੀ ਲੱਗ ਜਾਵੇ, ਸਫਾਈ ਦੀ ਲੱਗ ਜਾਵੇ, ਭਾਂਡਿਆਂ ਦੀ ਸੇਵਾ ਦੀ ਲੱਗ ਜਾਵੇ, ਲੰਗਰ 'ਚ ਲੱਗ ਜਾਵੇ, ਜਾਂ ਇਕੱਲੀ ਦੇਗ ਦਾ ਹੁਕਮ ਹੋ ਜਾਵੇ।
ਜੀ। ਹੂੰ ਹੂੰ ਹੂੰ
ਸੋ ਇਹ ਕੁਝ ਵੀ ਸੰਭਵ ਹੈ, ਪਰ ਇਹ ਸੰਭਵ ਹੈ ਹੁਣ ਕਿ ਵਿਰਸਾ ਸਿੰਘ ਵਲਟੋਹਾ ਜਲਦੀ ਹੀ ਸਰਗਰਮ ਸਿਆਸਤ 'ਚ ਪਰਤਣਗੇ।
ਹੂੰ
ਤੇ ਜੇ ਸਰਗਰਮ ਸਿਆਸਤ 'ਚ ਪਰਤਣਗੇ ਪ੍ਰਵੀਨ ਜੀ, ਤਾਂ ਫਿਰ ਉਹਨਾਂ ਦੇ ਨਿਸ਼ਾਨੇ ਤੇ ਕੌਣ ਹੋਊਗਾ?
ਜੀ, ਹੂੰ
ਉਹਨਾਂ ਦੇ ਨਿਸ਼ਾਨੇ ਸੁਧਾਰ ਲਹਿਰ ਵਾਲੇ, ਉਹਨਾਂ ਦੇ ਨਿਸ਼ਾਨੇ ਤੇ ਪੰਜ ਮੈਂਬਰੀ ਕਮੇਟੀ, ਉਹਨਾਂ ਦੇ ਨਿਸ਼ਾਨੇ ਤੇ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਹੁਣ ਜਨਤਕ ਤੌਰ ਤੇ ਵਿਚਰਦੇ ਨੇ।
ਹੂੰ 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 ਹੂੰ
ਸੋ ਇਸ ਲਈ ਫਿਰ ਇਹ ਸਟੇਜਾਂ ਤੋਂ ਤੁਹਾਨੂੰ ਆਹਮੋ ਸਾਹਮਣੇ ਦਾ ਟਕਰਾਅ ਨਜ਼ਰ ਆਊਗਾ, ਕਿਉਂਕਿ ਜਿਸ ਦਿਨ ਦੇ ਸੁਖਬੀਰ ਬਾਦਲ ਦੁਬਾਰਾ ਪ੍ਰਧਾਨ ਬਣੇ ਨੇ, ਨਾ ਤਾਂ ਆਪਣੀ ਟੀਮ ਖੜੀ ਕਰ ਸਕੇ ਨੇ, ਨਾ ਹੀ ਉਹ ਅਜਿਹੀ ਸਰਗਰਮ ਕੋਈ ਸਿਆਸਤ।
ਹੂੰ ਹੂੰ ਹੂੰ
ਬੇਸ਼ੱਕ ਅੱਜ ਉਮੀਦ ਕੀਤੀ ਜਾ ਰਹੀ ਹੈ ਕਿ ਅੱਜ ਉਹ ਚੌਵੀ ਪਿੰਡਾਂ ਦੇ ਉਜਾੜੇ ਵਾਲੇ ਜਿਹੜਾ ਗੱਲ ਪੰਜਾਹ ਚੁਰੰਜਾ ਪਿੰਡਾਂ ਤੱਕ ਵੱਧ ਗਈ ਆ, ਉੱਥੇ ਅੱਜ ਧਰਨਾ ਪ੍ਰਦਰਸ਼ਨ ਲਈ ਉਹ ਸਾਹਮਣੇ ਆ ਸਕਦੇ, ਅਕਾਲੀ ਦਲ ਕਹਿੰਦਾ ਧਰਨਾ ਲਾਊਗਾ, ਪਰ ਅਜੇ ਟੀਮ ਹੀ ਨਹੀਂ ਬਣਾਈ, ਅਜੇ ਕੋਈ ਲੀਡਰ ਦਾ ਬਿਆਨ ਦਾ ਕਾਊਂਟਰ ਨਹੀਂ ਕਰਦਾ, ਧਰਾਤਲ ਦਾ ਕੀ ਦਿਖਣਾ।
ਹੂੰ ਹੂੰ
ਸੋ ਇਸ ਲਈ ਫਿਰ ਵਿਰਸਾ ਸਿੰਘ ਵਲਟੋਹਾ ਜਿਹਨੇ ਸੁਖਬੀਰ ਬਾਦਲ ਲਈ ਆਪਣਾ ਕਰੀਅਰ ਦਾਅ ਤੇ ਲਾਇਆ, ਜੇ ਉਹਨਾਂ ਦੀ ਵਾਪਸੀ ਹੁੰਦੀ ਹੈ ਤਾਂ ਹੋ ਸਕਦਾ ਕਿ ਉਹ ਅਕਾਲੀ ਦਲ ਦੇ ਅੰਦਰ ਸਰਗਰਮ ਨਜ਼ਰ ਆਉਣ।
ਹੂੰ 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 ਹੂੰ
ਤੇ ਇਸ ਲਈ ਜੇ ਇੱਧਰ ਦੇ ਅਕਾਲੀ ਦਲ ਦੀ ਭੱਠੀ ਮਘੂਗੀ ਤਾਂ ਫਿਰ ਕੋਲਿਆਂ ਦਾ ਸੇਕ ਤਾਂ ਬਾਹਰ ਤੱਕ ਜਾਊਗਾ। ਸੋ ਕਿਹਨਾਂ ਨੂੰ ਲੱਗਦਾ, ਕਿੰਨਾ ਲੱਗਦਾ, ਦੇਖਣ ਵਾਲੀ ਗੱਲ ਹੋਊਗੀ।
ਹੂੰ
ਪਰ ਇਹ ਤੈਅ ਹੈ ਜੀ ਕਿ ਵਿਰਸਾ ਸਿੰਘ ਵਲਟੋਹਾ ਦੀ ਅੱਜ ਨਹੀਂ ਤਾਂ ਕੱਲ੍ਹ ਵਾਪਸੀ ਹੋਣ ਜਾ ਰਹੀ ਹੈ।
ਵਿਰਸਾ ਸਿੰਘ ਵਲਟੋਹਾ ਉਹਨਾਂ ਆਗੂਆਂ ਦੇ ਵਿੱਚ ਆਉਂਦੇ ਨੇ, ਅਕਾਲੀ ਆਗੂਆਂ ਦੇ ਵਿੱਚ, ਜਿਨ੍ਹਾਂ ਨੇ ਸੁਖਬੀਰ ਬਾਦਲ ਨੂੰ ਬਹੁਤ ਜ਼ਿਆਦਾ ਡਿਫੈਂਡ ਕੀਤਾ, ਸੁਖਬੀਰ ਬਾਦਲ ਦੇ ਹਰ ਫੈਸਲੇ ਨੂੰ ਲੋਕਾਂ ਤੇ ਲਾਗੂ ਕਰਨ ਨੂੰ ਕਿਹਾ ਜਾਂ ਅਕਾਲੀ ਦਲ ਦੇ ਲੀਡਰਾਂ ਨੂੰ ਮੰਨਣ ਨੂੰ ਕਿਹਾ। ਤੇ ਜਦੋਂ ਤੋਂ ਉਹ ਗਏ ਨੇ ਉਦੋਂ ਤੋਂ ਇਹ ਚਰਚਾ ਚੱਲੀ ਹੈ ਕਿ ਸੁਖਬੀਰ ਬਾਦਲ ਨੂੰ ਸੋਸ਼ਲ ਮੀਡੀਆ ਤੇ ਜਾਂ ਆਮ ਉਹ ਉਸ ਤਰ੍ਹਾਂ ਦਾ ਕੋਈ ਆਗੂ ਨਹੀਂ ਮਿਲ ਰਿਹਾ ਜਿਹੜਾ ਵਿਰਸਾ ਸਿੰਘ ਵਲਟੋਹਾ ਦੀ ਖਾਲੀ ਥਾਂ ਭਰ ਸਕੇ।
ਬਿਲਕੁਲ।
ਵਿਰਸਾ ਸਿੰਘ ਵਲਟੋਹਾ ਉਹ ਆਗੂ ਨੇ ਜਿਨ੍ਹਾਂ ਦੇ ਕਰਕੇ ਉਹਨਾਂ ਨੇ ਆਪਣੇ ਜਵਾਈ ਤੱਕ ਦੀ ਪਰਵਾਹ ਨਹੀਂ ਕੀਤੀ ਤੇ ਉਹਨੂੰ ਬਾਹਰ ਦਾ ਰਸਤਾ ਦਿਖਾਤਾ ਸੀ। ਇਹ ਵਿਰਸਾ ਸਿੰਘ ਵਲਟੋਹਾ ਨੇ।
ਹੂੰ
ਵਿਰਸਾ ਸਿੰਘ ਵਲਟੋਹਾ ਨੇ ਜਿਹੜੇ ਇੱਕ ਕੜੀ ਵਜੋਂ ਕੰਮ ਕਰ ਸਕਦੇ ਨੇ ਬਿਕਰਮ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਦੇ ਦਰਮਿਆਨ।
ਬਿਲਕੁਲ।
ਵਿਰਸਾ ਸਿੰਘ ਵਲਟੋਹਾ ਉਹ ਆਗੂ ਨੇ ਜਿਨ੍ਹਾਂ ਨੇ ਅਕਾਲੀ ਦਲ ਦੀ ਉਹ ਰੀਤ ਵੀ ਭੰਗ ਕੀਤੀ ਹੈ ਜਿਹਦੇ ਤਹਿਤ ਅਕਾਲੀ ਦਲ ਨੇ ਉੱਨੀ ਸੌ ਸੱਤਰਵਿਆਂ ਦੇ ਵਿੱਚ ਆਖਿਆ ਸੀ ਕਿ ਪੰਥਕ ਖਤਰਾ ਜੋ ਆਊਗਾ ਪੰਥ ਦੇ ਵਿੱਚ ਬਾਅਦ ਤੇ ਆਊਗਾ, ਪੰਥ ਦੇ ਉੱਤੇ ਅਕਾਲੀ ਦਲ ਤੇ ਪਹਿਲਾਂ ਆਊਗਾ। ਪਰ ਉਹਨਾਂ ਨੇ ਜਥੇਦਾਰ ਨੂੰ ਵੰਗਾਰਿਆ ਤੇ ਪਰ ਪਤਾ ਨਹੀਂ ਕਿਉਂ ਵਿਰਸਾ ਸਿੰਘ ਵਲਟੋਹਾ ਜਾਂ ਹੋਰ ਅਕਾਲੀ ਆਗੂ ਜਿਹੜੇ ਤਖਤਾਂ ਦੇ ਨਾਲ ਮੱਥਾ ਲਾਉਂਦੇ ਨੇ ਅਕਾਲੀ ਦਲ ਨੂੰ, ਉਹਨਾਂ ਅਕਾਲੀ ਦਲ ਬਾਦਲ ਨੂੰ ਉਹਨਾਂ ਬਿਨਾਂ ਸਰ ਨਹੀਂ ਰਿਹਾ ਅੱਜ ਕੱਲ੍ਹ। ਅਗਲੀ ਗੱਲ ਕਰੀਏ, ਹਾਂਜੀ ਬਿਲਕੁਲ, ਅਗਲੀ ਗੱਲ ਕਰੀਏ ਆਪਾਂ ਭਾਰਤ ਭੂਸ਼ਣ ਆਸ਼ੂ ਦੀ।
ਬਹੁਤ ਸਵਾਲ ਨੇ। ਬਿਲਕੁਲ।
ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ ਉਹ ਆਗੂ ਮੰਨੇ ਜਾਂਦੇ ਨੇ ਸ਼ਰਮਾ ਜੀ, ਜਿਨ੍ਹਾਂ ਦੇ ਬਾਰੇ ਆਪਾਂ ਪਿਛਲੇ ਦਿਨਾਂ ਦੇ ਵਿੱਚ ਵੀ ਕਾਫੀ ਚਰਚਾ ਕੀਤੀ ਸੀ, ਜਿਹੜੇ ਜਿਨ੍ਹਾਂ ਦੇ ਬਾਰੇ ਕਿਹਾ ਜਾਂਦਾ ਕਿ ਉਹ ਟਿਕਟ ਰਾਹੁਲ ਗਾਂਧੀ ਤੋਂ ਲੈ ਕੇ ਆਏ ਨੇ ਤੇ ਇਸ ਟਾਈਮ ਲੁਧਿਆਣਾ ਦਾ ਜਿਹੜਾ ਚੋਣ ਅਖਾੜਾ ਉਹਨੂੰ ਮੰਗਾ ਵੀ ਰਹੇ ਨੇ ਤੇ ਕਹਿੰਦੇ ਨੇ ਪ੍ਰਧਾਨ ਦੀ ਵੀ ਲੋੜ ਨਹੀਂ ਤੇ ਵਿਰੋਧੀ ਧਿਰ ਦੇ ਆਗੂ ਦੀ ਵੀ ਲੋੜ ਨਹੀਂ, ਤੁਸੀਂ ਦੱਸ ਰਹੇ ਸੀ ਲੰਘੀਆਂ ਖਬਰਾਂ ਦੇ ਵਿੱਚ। ਪਰ ਉਹਨਾਂ ਤੇ ਕਹਿੰਦੇ ਭਾਜਪਾ Invest ਕਰ ਰਹੀ ਹੈ। ਇਹ ਧੁੰਦਲ ਕਾਰਾ ਜਿਹੜਾ ਨਾ ਧੁੰਦਕਾਰਾ, ਇਹ ਥੋੜਾ ਦੂਰ ਕਰਿਓ ਵੀ ਕੈਂਡੀਡੇਟ ਤਾਂ ਕਾਂਗਰਸ ਦੇ ਨੇ, ਲੀਡਰ ਵੀ ਕਾਂਗਰਸ ਦੇ ਨੇ, ਫਿਰ ਭਾਜਪਾ ਉਹਨਾਂ ਤੇ ਕਿਉਂ Invest ਕਰੂਗੀ?
ਪ੍ਰਵੀਨ ਜੀ, ਭਾਰਤੀ ਜਨਤਾ ਪਾਰਟੀ ਨਾ ਨਵੇਂ ਤਰ੍ਹਾਂ ਦੀ ਸਿਆਸਤ ਕਰਦੀ ਹੈ।
ਜੀ।
ਉਹ ਬੰਦੇ ਦੇ ਉੱਤੇ ਪਹਿਲਾਂ ਤਾਂ ਇੰਨਾ ਵਜਨ ਰੱਖ ਦਿੰਦੀ ਆ, ਈਡੀ ਦਾ, ਸੀਬੀਆਈ ਦਾ, ਇਨਕਮ ਟੈਕਸ ਦਾ, ਇਹ ਸਾਰੀਆਂ ਫਾਈਲਾਂ ਦਾ ਵਜਨ ਇੰਨਾ ਰੱਖ ਦਿੰਦੀ ਆ ਕਿ ਬੰਦਾ ਲੰਮਾ ਪੈ ਜਾਂਦਾ, ਤੇ ਜਦੋਂ ਲੰਮਾ ਪੈ ਜਾਂਦਾ ਫਿਰ ਚੱਕ ਕੇ ਗਲ ਲਾ ਲੈਂਦੇ ਨੇ।
ਹੂੰ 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 ਹਾਂਜੀ, ਨਿਸਲ ਬੰਦੇ ਨੂੰ ਕਰਨਾ ਸੌਖਾ ਹੈ।
ਤੇ ਇਹ ਤਰੀਕਾ ਉਹਨਾਂ ਦਾ ਬਹੁਤ ਨਵਾਂ। ਵੈਸੇ ਤਾਂ ਪਹਿਲਾਂ ਵੀ ਪਾਰਟੀਆਂ ਇੱਦਾਂ ਕਰਦੀਆਂ ਰਹੀਆਂ, ਕਾਂਗਰਸ ਇੰਦਰਾ ਗਾਂਧੀ ਦੇ ਵੀ ਇਹ ਧੱਕੇ ਜ਼ੋਰ ਅਜਮਾਇਸ਼ਾਂ ਚੱਲੀਆਂ।
ਹੂੰ ਹੂੰ ਹੂੰ
ਸੋ ਸੀਬੀਆਈ ਨੂੰ ਉਹੀ ਨਹੀਂ ਅਦਾਲਤ ਨੇ ਪਿੰਜਰੇ ਦਾ ਤੋਤਾ ਕਿਹਾ ਸੀ।
ਹੂੰ
ਸੋ ਇਸ ਲਈ ਉਹ ਸਾਰਾ ਵਰਤਾਰਾ ਹੁਣ ਵੀ ਆ, ਪਰ ਹੁਣ ਜਿਹੜੀ ਭਾਜਪਾ ਹੈ ਉਹ ਇੱਕ ਨਵੇਂ ਤਰੀਕੇ ਦੀ ਸਿਆਸਤ ਸ਼ਾਇਦ ਪੰਜਾਬ 'ਚ ਕਰਨ ਜਾ ਰਹੀ ਆ, ਜਿਹਦੀ ਉਹ ਸ਼ੁਰੂਆਤ ਲੁਧਿਆਣਾ ਤੋਂ ਕਰ ਸਕਦੀ ਆ।
ਜੀ। ਹੂੰ
ਉਹ ਇੱਕ ਤੀਰ ਨਾਲ ਦੋ ਨਿਸ਼ਾਨੇ ਕਰਨਾ ਚਾਹੁੰਦੀ ਆ।
ਠੀਕ ਹੈ।
ਪਹਿਲਾ ਤੀਰ ਦਾ ਵਾਰ ਉਹ ਕਰਨਾ ਚਾਹੁੰਦੀ ਆ ਕੇਜਰੀਵਾਲ ਤੇ, ਕਿ ਕੇਜਰੀਵਾਲ ਨੂੰ ਸੰਸਦ ਦੀਆਂ ਪੌੜੀਆਂ ਚੜ੍ਹਨ ਤੋਂ ਕਿਵੇਂ ਰੋਕਿਆ ਜਾਵੇ।
ਹੂੰ ਠੀਕ ਹੈ।
ਉਹ ਚਾਹੁੰਦੀ ਹੈ ਕਿ ਕੇਜਰੀਵਾਲ ਜੇ ਰਾਜ ਬਾਇਆ ਰਾਜ ਸਭਾ ਸੰਸਦ ਚਾਹੁੰਦਾ ਹੈ ਤਾਂ ਮੋਦੀ ਦੇ ਸਾਹਮਣੇ ਖੜ ਕੇ ਬੋਲੂਗਾ, ਜਿਹੜਾ ਨਹੀਂ ਹੋਣਾ ਚਾਹੀਦਾ।
ਹੂੰ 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 ਹੂੰ
ਉਹਨਾਂ ਨੂੰ ਲੱਗਦਾ ਕਿ ਅਜੇ ਤਾਂ ਅੱਜ ਕੱਲ੍ਹ ਰਾਹੁਲ ਗਾਂਧੀ ਵੀ ਪਹਿਲਾਂ ਦੇ ਮੁਕਾਬਲੇ ਖਾਸਾ ਸਵਾਲ ਕਰਨ ਲੱਗ ਪਿਆ, ਉਸੇ ਨੂੰ ਟੈਕਲ ਕਰਨ ਲਈ ਜ਼ੋਰ ਅਜ਼ਮਾਇਸ਼ ਰੋਜ਼ ਕਰਨੀ ਪੈਂਦੀ ਆ, ਤੇ ਫਿਰ ਜੇ ਦੋ ਹੋ ਗਏ ਚਾਹੇ ਅੱਡੋ ਅੱਡ ਹੋਣ, ਪਰ ਮੋਦੀ ਤੇ ਕਿਤੇ ਭਾਰੂ ਨਾ ਪੈ ਜਾਵੇ, ਤੇ ਕੇਜਰੀਵਾਲ ਨੂੰ ਨਰੇਟਿਵ ਤਾਂ ਬਣਾਉਣਾ ਆਉਂਦਾ ਚਾਹੇ ਝੂਠਾ ਸੀ।
ਹੂੰ ਜੀ। ਹੂੰ
ਸੋ ਇਸ ਲਈ ਉਹ ਇਸ ਪਹਿਲੇ ਤੀਰ ਨਾਲ ਉਹ ਇਹ ਬਿੰਨਣਾ ਚਾਹੁੰਦੇ ਨੇ ਕਿ ਇਹਨੂੰ ਰੋਕਿਆ ਜਾਵੇ, ਤੇ ਕੇਜਰੀਵਾਲ ਨੂੰ ਜੇ ਰਾਜ ਸਭਾ ਜਾਣੋਂ ਰੋਕਣਾ ਤਾਂ ਤੁਹਾਨੂੰ ਸੰਜੀਵ ਅਰੋੜਾ ਨੂੰ ਹਰਾਉਣਾ ਪੈਣਾ।
ਹੂੰ ਹੂੰ
ਹੁਣ ਸੰਜੀਵ ਅਰੋੜਾ ਇਸ ਮੌਕੇ ਰਾਜ ਸਭਾ ਮੈਂਬਰ ਨੇ, ਲੁਧਿਆਣੇ ਨਾਲ ਵਪਾਰੀ ਭਾਈਚਾਰੇ ਨਾਲ ਤਾਲੁਕਾਤ ਹੈ ਤੇ ਸਰਕਾਰ ਨਾਲ ਹੈ, ਸੱਤਾ ਨਾਲ ਹੈ, ਪੈਸਾ ਧੇਲਾ ਹੈ ਤੇ ਜਿਮਨੀ ਚੋਣ ਹੈ, ਇਸ ਲਈ ਲੱਗਦਾ ਹੈ ਕਿ ਉਹਨਾਂ ਨੂੰ ਜਿਤਾ ਲਿਆ ਜਾਊਗਾ ਤੇ ਉਹ ਆਪ ਵੀ ਜ਼ੋਰ ਲਾਉਣਗੇ ਕਿਉਂਕਿ ਮੰਤਰੀ ਦੀ ਵੀ ਆਫਰ ਹੈ।
ਹੂੰ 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 ਜੀ ਜੀ।
ਤੇ ਜਿਨ੍ਹਾਂ ਨੇ ਉਹਨਾਂ ਦੀ ਥਾਂ ਤੇ ਜਾਣਾ ਉਹ ਸਾਰਿਆਂ ਨੂੰ ਇਹ ਮਤਲਬ ਊਂਠ ਦਾ ਬੁੱਲ ਲਟਕਦਾ ਦਿਖਦਾ, ਉਹ ਬਿਭਵ ਕੁਮਾਰ ਨੂੰ ਵੀ ਦਿਖੀ ਜਾਂਦਾ, ਸਤਿੰਦਰ ਜੈਨ ਨੂੰ ਵੀ ਦਿਖੀ ਜਾਂਦਾ, ਉਹ ਮਨੀਸ਼ ਸਿਸੋਦੀਆ ਨੂੰ ਵੀ ਦਿਖੀ ਜਾਂਦਾ, ਤੇ ਇਸ ਲਈ ਪਰ ਚਰਚੇ ਕੇਜਰੀਵਾਲ ਦੇ ਵੱਧ ਨੇ।
ਹੂੰ ਹੂੰ
ਹੁਣ ਜੇ ਆਪਾਂ ਇਹਨਾਂ ਦੀ ਦੇਖੀਏ, ਸਤਿੰਦਰ ਜੈਨ ਦੀ, ਮਨੀਸ਼ ਸਿਸੋਦੀਆ ਦੀ ਜਾਂ ਬਿਭਵ ਕੁਮਾਰ ਦੀ, ਇਹ ਤਾਂ ਸਰਕਾਰੀ ਪੰਜਾਬ ਦੀਆਂ ਰੋਟੀਆਂ ਤੋੜ ਰਹੇ ਆ। ਮਤਲਬ ਸਰਕਾਰੀ ਰੋਟੀਆਂ ਭਾਵ ਜੇਲ੍ਹ ਨਹੀਂ, ਪੰਜਾਬ ਦੇ ਖਜ਼ਾਨੇ ਚੋਂ ਇਹਨਾਂ ਦੀ ਸੇਵਾ ਭਾਵ ਹੋ ਰਹੀ ਹੈ।
ਜੀ ਜੀ। ਹੂੰ
ਇੱਕ ਇੰਚਾਰਜ ਲੱਗ ਗਿਆ, ਇੱਕ ਸਹਾਇਕ ਇੰਚਾਰਜ ਲੱਗ ਗਿਆ, ਇੱਕ ਮੁੱਖ ਮੰਤਰੀ ਨਾਲ ਲੱਗ ਗਿਆ।
ਹੂੰ ਹੂੰ ਸਹੀ।
ਸੋ ਇਹਨਾਂ ਨੂੰ ਤਾਂ ਤਨਖਾਹ, ਭੱਤੇ, ਗੱਡੀਆਂ, ਕਾਫਲੇ, ਇਹ ਤਾਂ ਐਡਜਸਟ ਹੋ ਗਏ ਵਿਚਾਰੇ, ਉੱਥੋਂ ਦਿੱਲੀ ਤੋਂ ਵਿਹਲੇ ਹੋਏ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਮਿਲ ਗਿਆ।
ਹੂੰ ਹੂੰ
ਹੁਣ ਜੇ ਕੋਈ ਬੇਰੁਜ਼ਗਾਰ ਹੈ ਤਾਂ ਇਕੱਲਾ ਕੇਜਰੀਵਾਲ ਹੈ।
ਹੂੰ
ਕੇਜਰੀਵਾਲ ਕੋਲ ਤਾਂ ਘਰ ਵੀ ਨਹੀਂ ਵਿਚਾਰਾ, ਹੁਣ ਕਿਸੇ ਦੀ ਹੋਰ ਦੀ ਛੱਤ ਹੇਠ ਰਹਿੰਦਾ ਹੈ, ਹੈ ਨਾ, ਇੱਕ ਮੈਂਬਰ ਪਾਰਲੀਮੈਂਟ ਦੇ ਘਰ ਤੇ ਕਬਜ਼ਾ ਹੈ ਦਿੱਲੀ ਦੇ ਵਿੱਚ, ਸੋ ਉੱਥੇ ਰਹਿੰਦਾ।
ਹੂੰ ਸਹੀ ਹੈ।
ਸੋ ਇਸ ਲਈ ਉਹ ਤਾਂ ਪੱਕਾ ਘਰ ਭਾਲਦਾ, ਤੇ ਪੱਕੇ ਘਰ ਲਈ ਉਹਨੂੰ ਸੰਜੀਵ ਅਰੋੜਾ ਨੂੰ ਜਿਤਾਉਣਾ ਪੈਣਾ, ਕਿਉਂਕਿ ਅਸਤੀਫਾ ਦੇਣ ਨੂੰ ਤਾਂ ਭੱਜੀ ਵੀ ਤਿਆਰ ਨਹੀਂ ਹੋਇਆ ਤੇ ਅਸਤੀਫਾ ਦੇਣ ਨੂੰ ਸਵਾਤੀ ਮਾਲੀਵਾਲ ਵੀ ਤਿਆਰ ਨਹੀਂ ਹੋਈ ਸੀ।
ਹੂੰ
ਸੋ ਇਸ ਲਈ ਜੇ ਇਹ ਦੋ ਦੀ ਚਰਚਾ ਆ ਗਈ, ਉਸ ਦਾ ਬਾਕੀਆਂ ਨੂੰ ਵੀ ਠੋਰ ਕੇ ਦੇਖ ਲਿਆ ਹੋਵੇ, ਕੋਈ ਰਾਜ ਸਭਾ ਤੋਂ ਮੈਂਬਰ ਛੱਡਣ ਲਈ ਤਿਆਰ ਨਹੀਂਗਾ।
ਹੂੰ
ਤੇ ਇਕੱਲਾ ਸੰਜੀਵ ਅਰੋੜਾ ਮੰਨਿਆ ਉਹ ਵੀ ਇਸੇ ਸ਼ਰਤ ਤੇ ਕਿ ਜੇ ਮੈਂ ਐਮਐਲਏ ਬਣ ਗਿਆ, ਮੈਨੂੰ ਮੰਤਰੀ ਬਣਾ ਦਿਓ, ਮੈਂ ਤੇਰੇ ਅਸਤੀਫਾ ਦੇ ਦੂੰ।
ਤਿਆਰ ਨਹੀਂ, ਸਹੀ। ਹੂੰ
ਤੇ ਇਸ ਲਈ ਭਾਜਪਾ ਦਾ ਪਹਿਲਾ ਨਿਸ਼ਾਨਾ ਤਾਂ ਸੰਜੀਵ ਅਰੋੜਾ ਨੂੰ ਹਰਾਉਣਾ ਤੇ ਕੇਜਰੀਵਾਲ ਦੀ ਸੰਸਦ 'ਚ ਐਂਟਰੀ ਰੋਕਣਾ।
ਜੀ।
ਤੇ ਜੇ ਸੰਜੀਵ ਅਰੋੜਾ ਨੂੰ ਹਰਾਉਣਾ ਹੈ ਤਾਂ ਕਿਸੇ ਅਜਿਹੇ ਉਮੀਦਵਾਰ ਦਾ ਸਾਥ ਦੇਣਾ ਪੈਣਾ ਜਿਹੜਾ ਜਿੱਤ ਸਕਦਾ।
ਹੂੰ ਹੂੰ ਹੂੰ
ਜਾਂ ਤਾਂ ਭਾਜਪਾ ਆਪਣਾ ਕੋਈ ਅਜਿਹਾ ਚਿਹਰਾ ਲਿਆਵੇ ਜਿਹੜਾ ਇੱਥੋਂ ਸੀਟ ਕੱਢ ਕੇ ਦੇ ਦੇਵੇ, ਕੋਈ ਅਜਿਹਾ ਚਿਹਰਾ ਲਿਆਵੇ ਜਿਹੜਾ ਇੱਥੋਂ ਮੈਂਬਰ ਪਾਰਲੀਮੈਂਟ ਵਾਲੀ ਚੋਣ ਵਾਲੀ ਲੀਡ ਲੈ ਜਾਵੇ।
ਹੂੰ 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 ਹੂੰ
ਫਿਰ ਰਵਨੀਤ ਬਿੱਟੂ ਨੂੰ ਉਤਾਰ ਕੇ ਦੇਖ ਲਓ ਬਈ, ਅਠਾਰਾਂ ਹਜ਼ਾਰ ਦੀ ਲੀਡ ਸੀ ਉਹਦੀ।
ਜੀ ਜੀ।
ਪਰ ਜਦ ਭਾਰਤ ਭੂਸ਼ਣ ਚੋਣ ਨਹੀਂ ਲੜ ਰਿਹਾ ਸੀ, ਜਦ ਰਾਜਾ ਵੜਿੰਗ ਚੋਣ ਲੜ ਰਿਹਾ ਸੀ।
ਹੂੰ ਸਹੀ ਹੈ ਬਿਲਕੁਲ।
ਤੇ ਭਾਰਤ ਭੂਸ਼ਣ ਦਾ ਇਹ ਹਲਕਾ ਹੈ
ਹੂੰ ਸਹੀ ਹੈ।
ਤੇ ਇਸ ਲਈ ਰਾਜਾ ਵੜਿੰਗ ਇੱਥੋਂ ਹਲਕਾ ਰਹਿ ਗਿਆ ਸੀਗਾ ਤੇ ਰਵਨੀਤ ਬਿੱਟੂ ਅਠਾਰਾਂ ਹਜ਼ਾਰ ਦੀ ਲੀਡ ਲੈ ਗਿਆ ਸੀਗਾ।
ਹੂੰ
ਤੇ ਫਿਰ ਜੇ ਭਾਰਤ ਭੂਸ਼ਣ ਨੇ ਮੈਦਾਨ 'ਚ ਹੈ, ਫਿਰ ਉਹ ਅਠਾਰਾਂ ਹਜ਼ਾਰ ਚੋਂ ਕਿੰਨੀ ਬਿੱਟੂ ਕੋਲ, ਬਿੱਟੂ ਦੇ ਉਮੀਦਵਾਰ ਕੋਲ ਜਾਂਦੀ ਹੈ ਜਾਂ ਬਿੱਟੂ ਕੋਲ ਜਾਂਦੀ ਹੈ ਜਾਂ ਇੱਧਰ ਆਉਂਦੀ ਹੈ। ਇਸ ਲਈ ਭਾਜਪਾ ਨੇ ਵੀ ਹਿਸਾਬ ਕਿਤਾਬ ਲਾਉਣਾ, ਕਿਉਂਕਿ ਉਮੀਦਵਾਰਾਂ ਦੀ ਚਰਚਾ ਤਾਂ ਇੱਥੋਂ ਤੱਕ ਹੈ ਕਿ ਰਵਨੀਤ ਬਿੱਟੂ ਦੀ ਧਰਮ ਪਤਨੀ ਦਾ ਨਾਮ ਵੀ ਚੱਲੀ ਜਾਂਦਾ, ਈਸ਼ਾ ਦਿਓਲ ਦਾ ਨਾਮ ਵੀ ਚੱਲੀ ਜਾਂਦਾ,
ਸਹੀ। ਹੂੰ ਠੀਕ ਹੈ।
ਤੇ ਕੁਝ ਹੋਰ ਨਾਮ ਵੀ ਜਿਹੜੇ ਇੱਥੋਂ ਭੇਜੇ ਗਏ ਨੇ ਪੈਨਲ 'ਚ, ਉਹ ਵੀ ਨਾਮ ਚਰਚਾ 'ਚ ਨੇ। ਤੇ ਜੇ ਤਾਂ ਭਾਜਪਾ ਭਾਰੀ ਭਰਕਮ ਕੋਈ ਨਾਮੀ ਗ੍ਰਾਮੀ, ਕੋਈ ਪ੍ਰਵਾਨ ਚੜ੍ਹਨ ਵਾਲਾ, ਕੋਈ ਲੁਧਿਆਣੇ ਦੇ ਹਵਾ ਪਾਣੀ ਦੇ ਹਿਸਾਬ ਨਾਲ ਸੂਟ ਕਰਨ ਵਾਲਾ ਉਮੀਦਵਾਰ ਦਿੰਦੀ ਆ, ਫਿਰ ਤਾਂ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ ਕਿ ਮੁਕਾਬਲਾ ਤਿਕੋਣਾ ਆਊਗਾ।
ਹੂੰ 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 ਹੂੰ
ਸਭ ਦੀ ਨਜ਼ਰ ਹੁਣ ਬੀਜੇਪੀ ਦੇ ਉਮੀਦਵਾਰ ਤੇ ਆ।
ਹੂੰ
ਅਕਾਲੀ ਬਾਦਲ ਧਿਰ ਦਾ ਉਮੀਦਵਾਰ ਸਾਊ ਸਿਆਣਾ ਹੋਣ ਦੇ ਬਾਵਜੂਦ ਵੀ ਮੁਕਾਬਲੇ 'ਚ ਨਹੀਂ ਹੈ।
ਹੂੰ
ਇਸ ਲਈ ਕਹਿੰਦੇ ਬੀਜੇਪੀ ਦੂਜਾ ਤੀਰ ਨਾਲ ਨਿਸ਼ਾਨਾ ਬੰਨਣਾ ਚਾਹੁੰਦੀ ਆ ਭਾਰਤ ਭੂਸ਼ਣ ਆਸ਼ੂ ਤੇ।
ਠੀਕ ਹੈ।
ਉਹ ਚਾਹੁੰਦੀ ਆ ਕਿ ਅਸੀਂ ਇਹ ਅਹਿਸਾਸ ਕਰਾਈਏ ਕਿ ਤੈਨੂੰ ਹੁਣ ਇਸ ਵਾਰ ਅਸੀਂ ਜਿਤਾ ਰਹੇ ਹਾਂ, ਤੇ ਉਹ Invest ਕਰਨਾ ਚਾਹੁੰਦੀ ਹੈ ਇਸ ਤਰੀਕੇ ਨਾਲ ਕਿ ਇਸ ਵਾਰ ਜਿਮਨੀ ਚੋਣ ਤਾਂ ਤੂੰ ਕਾਂਗਰਸ ਵੱਲੋਂ ਲੜ ਕੇ ਜਿੱਤ ਲਾ,
ਹੂੰ ਸਹੀ।
ਤੇ ਪਰ ਵੀਹ ਸੌ ਸਤਾਈ ਦੀ ਚੋਣ ਸਾਡੇ ਵੱਲੋਂ ਲੜੀ।
ਹੂੰ ਜੀ।
ਤੋਂ ਵੀਹ ਸੌ ਸਤਾਈ ਲਈ ਬੀਜੇਪੀ ਕਹਿੰਦੇ Invest ਕਰ ਰਹੀ ਹੈ। ਸੋ ਇਹ ਰਾਜਨੀਤੀ ਦੇ ਵਿੱਚ ਕਦੋਂ ਦਾਦੇ ਦੀਆਂ ਤੇ ਕਦੋਂ ਪੋਤੇ ਦੀਆਂ ਹੋਣ, ਕੋਈ ਹਿਸਾਬ ਕਿਤਾਬ ਨਹੀਂ ਪਤਾ।
ਸਹੀ ਹੈ, ਸਹੀ।
ਅੱਜ ਭਾਰਤ ਭੂਸ਼ਣ ਉਹਨਾਂ ਦੀਆਂ ਵੋਟਾਂ 'ਚ ਲੈ ਵੀ ਲੈਂਦਾ, ਕੱਲ੍ਹ ਨੂੰ ਉਹਨਾਂ ਨਾਲ ਜਾਊਗਾ ਜਾਂ ਨਹੀਂ ਜਾਊਗਾ ਇਹਦੀ ਗਰੰਟੀ ਨਹੀਂ ਹੈ ਨਾ।
ਹੂੰ ਹੂੰ
ਤੇ ਪਰ ਉਹ ਸਰਕਾਰ ਨੂੰ ਹਰਾਉਣ ਦੇ ਲਈ ਕਿਸੇ ਨਾਲ ਵੀ ਹੱਥ ਮਿਲਾ ਸਕਦਾ, ਕਿਉਂਕਿ ਜੋ ਉਹਦੇ ਨਾਲ ਹੋਇਆ,
ਹੂੰ
ਬੇਸ਼ੱਕ ਇਹ ਕਾਂਗਰਸ ਦੀ ਰਵਾਇਤ ਵੀ ਰਹੀ ਹੈ ਕਿ ਉਹ ਮੌਜੂਦਾ ਐਮਐਲਏ ਜਾਂ ਸਾਬਕਾ ਐਮਐਲਏ ਨੂੰ ਟਿਕਟ ਦਿੰਦਾ, ਚਾਹੇ ਉਹਦੇ ਤੇ ਜਿੰਨੇ ਮਰਜ਼ੀ ਦਾਗ ਲੱਗੇ ਹੋਣ।
ਹੂੰ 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 ਸਹੀ ਸਹੀ।
ਤੋ ਉਹ ਉਹ ਦਾਗ ਵੀ ਦੇਖਣੋਂ ਹਟ ਗਏ ਤੇ ਇਹ ਪਾਲਾ ਵੀ ਬਦਲ ਗਏ। ਪਰ ਇਹ ਸਭ ਦੇ ਦਰਮਿਆਨ ਇੱਕ ਭਾਰਤ ਭੂਸ਼ਣ ਆਸ਼ੂ ਦੀ ਚਿੱਠੀ ਖੂਬ ਚਰਚਾ 'ਚ ਹੈ।
ਜੀ।
ਉਸ ਨੂੰ ਕਥਿਤ ਚਿੱਠੀ ਮੈਂ ਇਸ ਲਈ ਕਹਿ ਸਕਦਾ ਕਿ ਭਾਰਤ ਭੂਸ਼ਣ ਆਸ਼ੂ ਕਹਿੰਦੇ ਮੈਂ ਉਹ ਚਿੱਠੀ ਲਿਖੀ ਨਹੀਂ,
ਹੂੰ ਹੂੰ
ਤੇ ਲੀਡਰਾਂ ਨੂੰ, ਵੋਟਰਾਂ ਨੂੰ, ਪੰਜਾਬ ਦੇ ਆਵਾਮ ਨੂੰ, ਮੀਡੀਆ ਨੂੰ ਇਹ ਲੱਗਦਾ ਕਿ ਬਾਈ ਕਹਿਣਾ ਤਾਂ ਇਹੀ ਚਾਹੁੰਦਾ ਹੁੰਦਾ ਭਾਰਤ ਭੂਸ਼ਣ ਆਸ਼ੂ, ਫਿਰ ਇਹ ਚਿੱਠੀ ਹੋਰ ਕਿਉਂ ਲਿਖੂਗਾ ਕੋਈ?
ਹੂੰ ਹੂੰ ਸਹੀ।
ਕਾਂਗਰਸ ਹਾਈ ਕਮਾਂਡ ਨੂੰ ਵੀ ਚਿੱਠੀ ਗਈ ਆ ਕਿ ਮੇਰੇ ਚੋਣ ਪ੍ਰਚਾਰ ਦੇ ਵਿੱਚ ਸੁਖਜਿੰਦਰ ਰੰਧਾਵਾ ਹੈ, ਵਿਰੋਧੀ ਧਿਰ ਦਾ ਲੀਡਰ ਪ੍ਰਤਾਪ ਬਾਜਵਾ ਤੇ ਪੰਜਾਬ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਜਮਾ ਨਾ ਹੋਵੇ।
ਹੂੰ ਹੂੰ
ਰਾਜਾ ਵੜਿੰਗ ਤਾਂ ਉੱਥੋਂ ਐਮਪੀ ਵੀ ਆ, ਉਹਦੇ ਬਾਵਜੂਦ ਵੀ ਉਹ ਕਹਿੰਦੇ ਤਿੰਨੇ ਨਹੀਂ ਚਾਹੀਦੇ।
ਹੂੰ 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 ਸਹੀ ਹੈ। ਹੂੰ
ਤੇ ਲੋਕਾਂ ਨੂੰ ਲੱਗਦਾ ਕਿ ਚਿੱਠੀ ਇੱਧਰੋਂ ਹੀ ਆ, ਤੇ ਪਰ ਭਾਰਤ ਭੂਸ਼ਣ ਆਸ਼ੂ ਕਹਿੰਦੇ ਮੈਂ ਕਿਉਂ ਲਿਖੂੰਗਾ ਜੀ, ਸਾਡੇ ਪ੍ਰਧਾਨ ਜੀ ਨੇ, ਸਾਡੇ ਵਿਰੋਧੀ ਧਿਰ ਦੇ ਲੀਡਰ ਨੇ, ਤੇ ਉਹ ਤਾਂ ਕਾਗਜ਼ ਦਾਖਲ ਕਰਾਉਣ ਆਉਣਗੇ। ਬਈ ਕਾਗਜ਼ ਦਾਖਲ ਕਰਾਉਣਾ ਹੋਰ ਗੱਲ ਆ, ਫੋਟੋ ਖਿਚਾਉਣਾ ਹੋਰ ਗੱਲ ਆ, ਪ੍ਰਚਾਰ ਕਰਨਾ ਹੋਰ ਗੱਲ ਆ, ਤੇ ਪ੍ਰਚਾਰ ਦੇ ਨਾਲ ਨਾਲ ਪ੍ਰਚਾਰ ਦੀ ਨੀਤੀ ਘਾੜੇ 'ਚ ਸ਼ਾਮਲ ਹੋਣਾ ਹੋਰ ਗੱਲ ਆ।
ਹੂੰ। ਪ੍ਰਚਾਰ ਕਰਨਾ। ਸਹੀ ਸਹੀ।
ਇਸ ਲਈ ਇਹਨਾਂ ਚੀਜ਼ਾਂ ਤੋਂ ਦੂਰ ਰੱਖਿਆ ਜਾਊਗਾ ਉਹਨਾਂ ਨੂੰ।
ਹੋਰ ਗੱਲ। ਸਹੀ ਸਹੀ ਸਹੀ, ਬਿਲਕੁਲ ਸਹੀ।
ਸੋ ਇਸ ਲਈ ਚਿੱਠੀ ਲਿਖੀ ਜਾਂ ਨਹੀਂ ਲਿਖੀ, ਪਰ ਲੋਕਾਂ ਨੂੰ ਲੱਗਦਾ ਕਿ ਭਾਈ ਭਾਰਤ ਭੂਸ਼ਣ ਆਸ਼ੂ ਦੇ ਮਨ ਦੀ ਗੱਲ ਆ।
ਹੂੰ।
ਸੋ ਇਸੇ ਲਈ ਉਹ ਰਾਣਾ ਗੁਰਜੀਤ ਨਾਲ, ਪ੍ਰਗਟ ਸਿੰਘ ਨਾਲ, ਇਹਨਾਂ ਚਰਨਜੀਤ ਚੰਨੀ ਵਾਲੇ ਧੜੇ ਨਾਲ ਨਜ਼ਰ ਆ ਰਹੇ ਨੇ।
ਹੂੰ, ਹੂੰ, ਹੂੰ। ਹੂੰ।
ਸੋ ਇਹ ਕਾਂਗਰਸ ਦਾ ਧੜਾ ਕੀ ਰੰਗ ਦਿਖਾਉਂਦਾ, ਇਹ ਵੀ ਦੇਖਣ ਵਾਲੀ ਗੱਲ ਹੋਊਗੀ।
ਜੀ।
ਭਾਰਤ ਭੂਸ਼ਣ ਆਸ਼ੂ ਇਸ ਹਲਕੇ ਤੋਂ ਜਿੱਥੋਂ ਦੋ ਵਾਰ ਐਮ ਐਲ ਏ ਰਹਿ ਲਏ, ਉੱਥੇ ਹੁਣ ਕਿਸ ਤਰੀਕੇ ਨਾਲ ਲੜਦੇ ਨੇ, ਤੇ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਬੀਜੇਪੀ ਕੀ ਰੋਲ ਨਿਭਾਉਂਦੀ ਹੈ।
ਹੂੰ।
ਉਹਨਾਂ ਦਾ ਉਮੀਦਵਾਰ ਹਲਕਾ ਫੁਲਕਾ ਆਉਂਦਾ ਹੈ, ਡੰਗ ਟਪਾਊ ਆਉਂਦਾ ਹੈ, ਡੰਮੀ ਆਉਂਦਾ ਹੈ, ਜਾਂ ਪੂਰੀ ਤਾਕਤ ਨਾਲ ਲੜਦੇ ਨੇ ਉਹ? ਕਿਉਂਕਿ ਉਹਨਾਂ ਨੂੰ ਇਹ ਵੀ ਲੱਗਣਾ, ਇਹ ਵੀ ਸਲਾਹ ਨਾਲ ਜਾ ਰਹੀ ਹੈ ਕਿ ਜੇ ਤੁਸੀਂ ਹਲਕਾ ਲੜੇ ਜੀ ਫਿਰ ਵੀਹ ਸੌ ਸਤਾਈ 'ਚ ਮੈਸੇਜ ਗਲਤ ਚੱਲ ਜੂਗਾ।
ਹੂੰ। ਹੂੰ।
ਇਸ ਨੂੰ ਇਸ ਦੁਵਿਧਾ ਚੋਂ ਕਿਵੇਂ ਨਿਕਲਦੇ ਨੇ? ਕੀ ਉਹ ਕੇਜਰੀਵਾਲ ਦਾ ਰਾਹ ਰੋਕਣ ਲਈ ਭਾਰਤ ਭੂਸ਼ਣ ਆਸ਼ੂ ਦੇ ਸਹਾਰੇ ਜਾਣਗੇ ਤੇ ਆਪਣਾ ਡੰਮੀ ਉਮੀਦਵਾਰ ਉਤਾਰਨਗੇ ਕੋਈ, ਜਾਂ ਉਹ ਤਕੜੀ ਫਾਈਟ ਲੜਨਗੇ?
ਹੂੰ।
ਤੇ ਇਹ ਫਿਰ ਜੇ ਤਕੜੀ ਫਾਈਟ ਹੋਊਗੀ ਤਾਂ ਰਵਨੀਤ ਬਿੱਟੂ ਦਾ ਵੀ ਭਵਿੱਖ ਦਾ ਤੈਅ ਹੋਣਾ ਬਾਕੀ ਹੈ ਫਿਰ ਉਹਦੇ ਨਾਲ।
ਤੇ ਜਿਹੜੀ ਸੀ I D ਹੁੰਦੀ ਹੈ ਨਾ, ਉਹਦੀਆਂ ਰਿਪੋਰਟਾਂ ਇਕੱਲੀਆਂ ਪੰਜਾਬ ਸਰਕਾਰ ਕੋਲੇ ਨਹੀਂ, ਭਾਜਪਾ ਕੋਲੇ ਵੀ ਉਹਨਾਂ ਦਾ ਐਕਸੈਸ ਹੈਗਾ। ਭਾਜਪਾ ਨੂੰ ਵੀ ਪਤਾ ਵੀ ਕਿਹੜਾ ਬੰਦਾ ਇੱਥੋਂ ਟੱਕਰ ਦੇ ਸਕਦਾ ਤੇ ਦੁਸ਼ਮਣ ਦਾ ਦੁਸ਼ਮਣ ਕਹਿੰਦੇ ਦੋਸਤ ਹੀ ਹੁੰਦਾ। ਇਸ ਕਰਕੇ ਕੇਜਰੀਵਾਲ ਨੂੰ ਢਾਉਣ ਖਾਤਰ ਉਹ ਕੁਝ ਵੀ ਕਰ ਸਕਦੇ ਆ। ਵੀਹ ਸੌ ਸਤਾਈ ਤੋਂ ਪਹਿਲਾਂ ਉਹਨਾਂ ਦੀ ਬਹੁਤ ਸਾਰੀ ਪਲੈਨਿੰਗ, ਆਪਾਂ ਹਮੇਸ਼ਾ ਅੰਦਰ ਖਾਤੇ ਜਿਹੜੀਆਂ ਉਹਨਾਂ ਦੀਆਂ ਗਤੀਵਿਧੀਆਂ ਚੱਲ ਰਹੀਆਂ ਨੇ, ਆਪਾਂ ਉਹਨਾਂ ਦੇ ਬਾਰੇ ਚਰਚਾ ਵੀ ਕਰਦੇ ਹੁੰਦੇ ਹਾਂ। ਅਗਲੀ ਗੱਲ ਕਰੀਏ ਮਾਨ ਸਾਹਿਬ ਦੀ। ਮਾਨ ਸਾਹਿਬ ਕਰਾਊਡ ਪੁਲਰ ਦੇ ਤੌਰ ਤੇ ਜਾਣੇ ਜਾਂਦੇ ਆ। ਉਹਨਾਂ ਨੂੰ ਇਹ ਦੇਖਿਆ ਜਾਂਦਾ ਕਿ ਪੰਜਾਬ ਦੀ ਸਿਆਸਤ ਦੇ ਵਿੱਚ, ਰੈਲੀਆਂ ਦੇ ਵਿੱਚ, ਸਭਾਵਾਂ ਦੇ ਵਿੱਚ ਜੇ ਕੋਈ ਇਕੱਠ ਕਰਨ ਦੀ ਸਮਰੱਥਾ ਰੱਖਦਾ ਤੇ ਭਗਵੰਤ ਮਾਨ ਉਹਨਾਂ ਲੀਡਰਾਂ ਦੇ ਵਿੱਚੋਂ ਇੱਕ ਨੇ। ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਤੁਸੀਂ ਇੱਕ ਇਕੱਠ ਦਾ ਜ਼ਿਕਰ ਕਰ ਹੀ ਦਿੱਤਾ ਸੀਗਾ, ਜਿਹਦੇ ਵਿੱਚ ਸੱਦੇ ਦਿੱਤੇ ਗਏ ਸੀ ਸੱਤ ਸੌ ਪਰਿਵਾਰਾਂ ਨੂੰ, ਪਰ ਹੁਣ ਕਹਿੰਦੇ ਇਸ ਤੋਂ ਵੀ ਇੱਕ ਕਦਮ ਹੋਰ ਅੱਗੇ ਪੁੱਟ ਲਿਆ ਗਿਆ। ਮਾਨ ਸਾਹਿਬ ਦੀ ਰੈਲੀ ਦੇ ਵਿੱਚ ਜੇ ਕੋਈ ਇਕੱਠ ਕਰੂਗਾ, ਸਰਪੰਚ, ਐਮਸੀ ਕੋਈ ਵੀ, ਤਾਂ ਉਹਨਾਂ ਨੂੰ ਗ੍ਰਾਂਟ ਦਾ ਲਾਲਚ ਦਿੱਤਾ ਗਿਆ ਵੀ ਗ੍ਰਾਂਟ ਦਿੱਤੀ ਜਾਊਗੀ ਤੁਹਾਨੂੰ। ਆ ਸ਼ਰਮਾ ਜੀ, ਤੁਹਾਡੀ ਆਵਾਜ਼।
ਜਦ ਤੋਂ ਪ੍ਰਵੀਨ ਜੀ, ਜਦ ਤੋਂ ਪਿੰਡਾਂ ਦੇ ਸਰਪੰਚ ਸੱਤਾ ਦੇ, ਐਮ ਐਲ ਏਆਂ ਦੇ, ਪਾਰਟੀਆਂ ਦੇ ਬਣਨ ਲੱਗ ਪਏ, ਤਦ ਤੋਂ ਪਿੰਡਾਂ ਦੇ ਵਿੱਚ ਬਹੁਤ ਖੜੋਤ ਆਈ ਹੈ ਤੇ ਬਹੁਤ ਨਿਘਾਰ ਆਇਆ।
ਹੂੰ ਹੂੰ। ਹੂੰ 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 ਜੀ ਜੀ।
ਆ ਹੁਣ ਚੁਰੰਜਾ ਪਿੰਡਾਂ ਦਾ ਮਾਮਲਾ ਖਾਸਾ ਭਖਿਆ, ਜਿਹ 'ਚੋਂ ਚੌਵੀ ਪਿੰਡਾਂ ਦੇ ਲਈ ਜਥੇਬੰਦੀਆਂ ਵੀ ਮੈਦਾਨ 'ਚ ਨਿੱਤਰ ਆਈਆਂ ਤੇ ਪੰਜਾਬ ਸਰਕਾਰ ਕਹਿੰਦੀ ਆ ਅਸੀਂ ਕਲੋਨੀਆਂ ਲਈ ਜ਼ਮੀਨ ਲੈਣੀ ਹੈ, ਤੇ ਟਕਰਾਅ ਤਾਂ ਭਾਰਤਮਾਲਾ ਪ੍ਰੋਜੈਕਟ ਲਈ ਵੀ ਕੇਂਦਰ ਨਾਲ ਚੱਲੀ ਜਾਂਦਾ ਕਿਸਾਨਾਂ ਦਾ, ਤੇ ਪੰਜਾਬ ਸਰਕਾਰ ਤਾਂ ਉੱਥੇ ਵੀ ਕਿਸਾਨਾਂ ਨਾਲ ਨਹੀਂ ਖੜ ਰਹੀ, ਤੇ ਇੱਥੇ ਤਾਂ ਫਿਰ ਕੀ ਖੜਨਾ, ਇੱਥੇ ਤਾਂ ਉਹ ਧੱਕਾ ਕਰਨ ਤੇ ਆ ਗਈ ਆ।
ਹੂੰ ਹੂੰ। ਨਹੀਂ ਕਰ ਜੀ।
ਸੋ ਇਸ ਧੱਕੇਸ਼ਾਹੀ ਦੇ ਵਿੱਚ ਪੰਜਾਬ ਦੇ ਕਿੰਨੇ ਹੀ ਪਿੰਡਾਂ ਦੇ ਸਰਪੰਚਾਂ ਦਾ ਰੋਲ ਵੀ ਸਵਾਲਾਂ ਦੇ ਘੇਰੇ 'ਚ ਆ ਗਿਆ ਕਿ ਉਹ ਸਰਕਾਰ ਦੇ ਨਾਲ ਪਾਲੇ 'ਚ ਖੜੇ ਨੇ, ਉਹਨਾਂ ਨੇ ਮਤੇ ਪਾਏ ਨੇ, ਆਹ ਕੀਤਾ, ਜ਼ਮੀਨਾਂ ਦੇਣ ਦੇ ਵਿੱਚ ਉਹਨਾਂ ਦਾ ਰੋਲ ਹੈ, ਸਾਰਾ ਕੁਛ ਹੈ। ਸੋ ਇਹ ਪੰਚਾਇਤੀ ਸਰਪੰਚ ਜਦੋਂ ਸੱਤਾ ਨਾਲ ਮਿਲਦੇ ਨੇ ਤੇ ਫਿਰ ਪਿੰਡ ਆਪਣੀ ਤਾਕਤ ਪਛਾਣ ਲਵੇ, ਜਾਂ ਤਾਂ ਹਮੀਰ ਹਮੀਰ ਭਾਜੀ ਹੋਰਾਂ ਦਾ ਉਹ ਫਾਰਮੂਲਾ ਕਿ ਗ੍ਰਾਮ ਸਭਾ ਵਾਲੇ ਫਾਰਮੂਲੇ ਤੇ ਆ ਜਾਓ ਫਿਰ, ਬੁਲਾ ਲਓ ਗ੍ਰਾਮ ਸਭਾ।
ਹੂੰ, ਹੂੰ।
ਪੰਜਾਬ ਪੰਜਾਬ ਦੇ ਪਿੰਡਾਂ ਦਾ ਹਰ ਵੋਟਰ, ਜੇ ਵੀਹ ਪਰਸੈਂਟ ਵੋਟਰ ਵੀ ਇਕੱਠੇ ਹੋ ਕੇ ਫੈਸਲਾ ਕਰ ਲੈਣ ਤਾਂ ਕੀ ਮਜਾਲ ਆ ਕੋਈ ਫੈਸਲਾ ਕਰ ਜੂਗਾ, ਸਰਪੰਚ ਇੱਕ ਪਾਸੇ ਹੋਵੇ ਤੇ ਸਾਰੀ ਪੰਚਾਇਤ ਇੱਕ ਪਾਸੇ ਹੋਵੇ ਫਿਰ।
ਹੂੰ।
ਸੋ ਇਹ ਸਾਰਾ ਪਹਿਲੂ ਵੀ ਹੈਗਾ।
ਹੂੰ।
ਤੇ ਦੂਸਰਾ, ਜੇ ਜ਼ਮੀਨ ਵਾਲਾ ਮਸਲਾ ਵੀ ਹੈ ਤਾਂ ਵੀ ਪਿੰਡ ਫੈਸਲਾ ਕਰ ਸਕਦਾ, ਜਿਹੜੇ ਜ਼ਮੀਨ ਵਾਲੇ ਨਹੀਂ ਹੈਗੇ ਉਹ ਵੀ ਫੈਸਲਾ ਕਰ ਸਕਦੇ, ਕਿਉਂਕਿ ਇਹਦੇ ਨਾਲ ਪਿੰਡ ਵੀ ਉੱਜੜਨਾ।
ਜੀ, ਜੀ।
ਸੋ ਇਹ ਸਾਰੀ ਪ੍ਰਕਿਰਿਆ ਤਾਂ ਇੱਕ ਪਾਸੇ ਚੱਲ ਰਹੀ ਹੈ, ਦੂਸਰੇ ਪਾਸੇ ਪੰਜਾਬ ਸਰਕਾਰ ਦਾ ਇੱਕ ਆਮ ਆਦਮੀ ਪਾਰਟੀ ਦਾ ਐਮ ਐਲ ਏ ਸਰਪੰਚਾਂ ਨੂੰ ਆਫਰ ਕਰ ਰਿਹਾ ਕਿ ਬਈ ਮਾਨ ਸਾਹਿਬ ਦੀ ਰੈਲੀ 'ਚ ਇਕੱਠ ਕਰੋ ਤੇ ਪੰਜ ਲੱਖ ਦੀ ਗ੍ਰਾਂਟ ਪਾਓ।
ਹੂੰ, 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 ਹੂੰ।
ਮੈਨੂੰ ਯਾਦ ਹੈ ਬਾਦਲ ਸਾਹਿਬ ਕਰਿਆ ਕਰਦੇ ਸੀ ਸੰਗਤ ਦਰਸ਼ਨ,
ਜੀ।
ਤੇ ਸੰਗਤ ਦਰਸ਼ਨਾਂ 'ਚ ਫਿਰ ਗ੍ਰਾਂਟਾਂ ਵੰਡਦੇ ਹੋਏ ਕਹਿ ਦਿੰਦੇ ਹੁੰਦੇ ਸੀ, ਕਾਕਾ ਜੀ ਮਾੜਾ ਮੋਟਾ ਲਾ ਵੀ ਦਿਓ ਪਿੰਡਾਂ ਤੇ।
ਹਾਂਜੀ, ਹਾਂਜੀ।
ਹੁਣ ਇਹ ਲਾ ਵੀ ਦਿਓ ਮਾੜਾ ਮੋਟਾ ਦਾ ਮਤਲਬ ਇਹ ਹੈ ਕਿ ਬਾਕੀ ਤਾਂ ਤੁਹਾਨੂੰ ਇਹ ਦਿੱਤਾ ਖਾਣ ਨੂੰ, ਪਰ ਥੋੜਾ ਜਿਹਾ ਕਿਤੇ ਰੰਗ ਰੋਗਨ ਵਾਲੀ ਕੁਚੀ ਫੇਰ ਵੀ ਲਿਓ।
ਹੂੰ।
ਹੁਣ ਇੱਥੇ ਸਵਾਲ ਇਹ ਹੈ ਕਿ ਇਕੱਠ ਤਾਂ ਸਰਪੰਚ ਕਰਕੇ ਦੇਣ ਰੈਲੀਆਂ 'ਚ, ਤੇ ਗ੍ਰਾਂਟ ਤੁਸੀਂ ਕਹਿੰਦੇ ਹੋ ਅਸੀਂ ਪਿੰਡ ਨੂੰ ਦੇਵਾਂਗੇ, ਤੇ ਗ੍ਰਾਂਟ ਸਰਪੰਚ ਨੂੰ ਹੀ ਜਾਊਗੀ ਨਾ, ਪਿੰਡ ਨੂੰ ਕਿਉਂ ਜਾਊਗੀ ਬਾਈ?
ਹੂੰ। ਸਹੀ ਹੈ।
ਤੋ ਸਵਾਲ ਤਾਂ ਇਕੱਠ ਦਾ ਹੈ ਨਾ।
ਹੂੰ।
ਜਦੋਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ 'ਚ ਜਿਹੜੀ ਮਰਜ਼ੀ ਧਿਰ ਇਕੱਠ ਕਰੇ ਰੈਲੀਆਂ 'ਚ, ਅੱਜ ਕੱਲ੍ਹ ਇਕੱਠ ਹੁੰਦਾ ਕਿਵੇਂ ਹੈ ਕਿ ਬੱਸ ਸਾਡੀ, ਏਸੀ ਗੱਡੀਆਂ ਸਾਡੀਆਂ ਜਾਣਗੀਆਂ ਬਾਈ, ਹੈਂ, ਖਾਣ ਪੀਣ ਦਾ, ਰੋਟੀ ਪਾਣੀ ਦਾ, ਚਾਹ ਪਾਣੀ ਦਾ, ਲੱਸੀ ਦਾ ਪ੍ਰਬੰਧ ਹੋਊਗਾ, ਤੇ ਮੁੜਦੇ ਹੋਏ ਸ਼ਾਮ ਨੂੰ ਰੰਗੀਨ ਪਾਣੀ ਦਾ ਪ੍ਰਬੰਧ ਵੀ ਹੋਊਗਾ, ਤੇ ਜਿਹੜਾ ਕੋਈ ਹੋਰ ਕੁਝ ਮਾਲ ਪਾਣੀ ਛਕਦਾ ਉਹਦੇ ਲਈ ਉਹ ਪ੍ਰਬੰਧ ਹੋਊਗਾ। ਸੋ ਇਸ ਤਰ੍ਹਾਂ ਦਾ ਰੈਲੀਆਂ 'ਚ ਇਕੱਠ ਹੁੰਦਾ। ਫਿਰ ਜੇ ਸਰਪੰਚਾਂ ਨੇ ਇਹ ਫਾਰਮੂਲੇ ਤੇ ਇਕੱਠ ਕਰਕੇ ਦੇਣਾ, ਫਿਰ ਦੱਸੋ ਗ੍ਰਾਂਟ, ਅਗਲਾ ਕਹਿੰਦਾ ਹੱਕ ਤਾਂ ਮੇਰਾ ਬਣਦਾ। ਹੋਇਆ ਕੀ, ਪਠਾਨ ਮਾਜਰਾ ਹੋਰਾਂ ਦਾ ਖੇਤਰ ਹੈ, ਵਿਧਾਇਕ ਜਿਹੜੇ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਪਠਾਨ ਮਾਜਰਾ, ਉਹਨਾਂ ਦੇ ਵਿਧਾਨ ਸਭਾ ਹਲਕਾ ਸਨੌਰ ਦੇ ਵਿੱਚ ਦੇਵੀਗੜ੍ਹ ਖੇਤਰ ਦੇ ਵਿੱਚ ਪਿੰਡ ਹੈ ਦੁੱਧਨ ਸਾਧਾ।
ਹੂੰ, ਹੂੰ। ਠੀਕ ਹੈ ਜੀ।
ਦੁੱਧਨ ਸਾਧਾ ਪਿੰਡ ਦੀ ਪੁਰਾਣੀ ਜਿਹੜੀ ਸਬ ਤਹਿਸੀਲ ਸੀ ਉਹਨੂੰ ਬਦਲ ਕੇ ਹੁਣ ਪੂਰਨ ਤਹਿਸੀਲ ਦਾ ਦਰਜਾ ਦਿੱਤਾ ਜਾ ਰਿਹਾ।
ਹੂੰ, ਹੂੰ, ਹੂੰ।
ਤੇ ਪੂਰਨ ਤਹਿਸੀਲ ਦੇ ਦਰਜੇ ਦੇ ਲਈ ਜਿਹੜੀ ਉੱਥੇ ਤਹਿਸੀਲ ਕੰਪਲੈਕਸ ਬਣਾਇਆ ਗਿਆ ਉਹਦਾ ਉਦਘਾਟਨ ਹੋਣਾ ਇੱਕ ਜੂਨ ਨੂੰ।
ਹੂੰ, ਹੂੰ।
ਇੱਕ ਜੂਨ ਨੂੰ ਮੁੱਖ ਮੰਤਰੀ ਸਾਹਿਬ ਆ ਰਹੇ ਨੇ ਦੇਵੀਗੜ੍ਹ ਦੇ ਇਸ ਪਿੰਡ ਦੁੱਧਨ ਸਾਧਾ ਦੇ ਵਿੱਚ, ਤੇ ਇਹਦਾ ਉਦਘਾਟਨ ਕਰਨ ਤੋਂ ਬਾਅਦ ਉਹਨਾਂ ਨੇ ਦੁੱਧਨ ਸਾਧਾ ਦੀ ਮੰਡੀ ਦੇ ਵਿੱਚ ਵੱਡੀ ਰੈਲੀ ਕਰਨੀ ਹੈ।
ਜੀ। ਠੀਕ ਆ।
ਤੇ ਪਠਾਨ ਮਾਜਰਾ ਜੀ ਕਹਿੰਦੇ ਵੀ ਪਹਿਲੀ ਵਾਰ ਆ ਰਹੇ ਹੋ ਸਾਡੇ ਪਿੰਡ 'ਚ ਮਾਨ ਸਾਹਿਬ, ਇਸ ਲਈ ਵੀ ਆਪਣਾ ਇਹ ਫਰਜ਼ ਬਣਦਾ ਕਿ ਆਪਾਂ ਐਡਾ ਬੜਾ ਇਕੱਠ ਕਰਕੇ ਦਿਖਾਈਏ ਕਿ ਲੋਕ ਖੜਖੜ ਦੇਖਣ। ਤੇ ਇਸ ਲਈ ਮੈਂ ਪਿੰਡਾਂ ਦੇ ਸਰਪੰਚਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਵੱਧ ਇਕੱਠ ਕਰੂਗਾ ਉਹਨੂੰ ਪੰਜ ਲੱਖ ਦੀ ਸਰਕਾਰੀ ਗ੍ਰਾਂਟ। ਮਤਲਬ ਇਹ ਕੇਂਦਰ ਵਾਲਾ ਨਰਿੰਦਰ ਮੋਦੀ ਵਾਲਾ ਡਬਲ ਇੰਜਨ ਵਾਲਾ ਫਾਰਮੂਲਾ
ਹੂੰ।
ਕਿ ਵੀ ਜੇ ਤਾਂ ਸਾਡੀ ਭਾਈਵਾਲ ਦੀ ਐਨਡੀਏ ਦੀ ਜਾਂ ਬੀਜੇਪੀ ਦੀ ਸਰਕਾਰ ਹੈ ਫਿਰ ਤਾਂ ਅਸੀਂ ਉਸ ਸੂਬੇ ਦੀ ਬਾਂਹ ਫੜਾਂਗੇ, ਨਹੀਂ ਤਾਂ ਫਿਰ ਅਸੀਂ ਪੰਜਾਬ ਵਾਂਗ ਤੰਗੇ ਕਰਾਂਗੇ ਉਹਨੂੰ ਜਿੱਥੇ ਸਾਡੀ ਸਰਕਾਰ ਨਹੀਂ ਹੈਗੀ।
ਹੂੰ, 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 ਹੂੰ। ਹੂੰ। ਨਹੀਂ ਹੈਗੀ, ਸਹੀ ਗੱਲ ਹੈ।
ਮਤਲਬ ਜਨਾਬ ਤੁਸੀਂ ਕੇਂਦਰ ਸਰਕਾਰ ਹੋ ਤੇ ਹਰ ਸੂਬਾ ਤੁਹਾਡਾ ਉਸੇ ਤਰ੍ਹਾਂ ਰਾਬਤਾ, ਉੱਥੋਂ ਵੀ ਜੀਐਸਟੀ ਉਵੇਂ ਉਹਦਾ ਟੈਕਸ ਤੁਸੀਂ ਇਕੱਠੇ ਕਰਦੇ ਹੋ, ਤੇ ਤਾਂ ਵੀ ਤੁਸੀਂ ਇਹ ਵਿਤਕਰਾ।
ਹਾਂਜੀ, ਬਿਲਕੁਲ।
ਉਸੇ ਤਰ੍ਹਾਂ ਇਹ ਹੈ ਕਿ ਵੀ ਪਿੰਡਾਂ ਦੀ ਸਰਕਾਰ ਦੀ ਜ਼ਿੰਮੇਵਾਰੀ ਹੈ ਪਿੰਡਾਂ ਦੀ ਬਾਂਹ ਫੜਨਾ, ਨਾ ਕਿ ਇਸ ਲਈ ਉਹ ਫੜਨੀ ਹੈ ਜਿਹੜਾ ਇਕੱਠ ਕਰਕੇ ਦਊਗਾ ਉਹਦੇ ਲਈ ਗ੍ਰਾਂਟ ਹੈ, ਦੂਏ ਪਿੰਡਾਂ ਦਾ ਕੀ ਕਸੂਰ ਹੈ ਵੀ ਫਿਰ।
ਹੂੰ।
ਕੀ ਪੰਜਾਬ ਦੀ ਸਰਕਾਰ ਸਿਰਫ ਰੈਲੀਆਂ ਦੇ ਹਿਸਾਬ ਨਾਲ ਚੱਲਦੀ ਹੈ? ਫਿਰ ਇਹਦਾ ਮਤਲਬ ਤੁਸੀਂ ਸਿਰਫ ਪਾਰਟੀ ਓ ਚਲਾ ਰਹੇ ਹੋ ਨਾ, ਫਿਰ ਸਰਕਾਰ ਤਾਂ ਚਲਾ ਨਹੀਂ ਰਹੇ।
ਸਹੀ ਗੱਲ ਹੈ ਜੀ, ਬਿਲਕੁਲ।
ਤੇ ਮੈਂ ਤਾਂ ਕਹਿੰਦਾ ਵੀ ਸਰਪੰਚ ਇਸ ਇਲਾਕੇ ਦੇ, ਦੇਵੀਗੜ੍ਹ ਵਾਲੇ ਇਲਾਕੇ ਦੇ ਸਾਰੇ ਸਨੌਰ ਖੇਤਰ ਦੇ ਸਰਪੰਚ ਆਪਸ ਵਿੱਚ ਇੱਕ ਮੀਟਿੰਗ ਕਰ ਲੈਣ ਸਰਪੰਚਾਂ ਦੀ ਕਿ ਵੀ ਤੈਅ ਕਰ ਲਓ ਹਰ ਪਿੰਡ ਨੇ ਤਿੰਨ ਸੌ ਬੰਦਾ ਹੀ ਲੈ ਕੇ ਜਾਣਾ, ਹਰ ਪਿੰਡ ਨੇ ਸੌ ਬੰਦਾ ਹੀ ਲੈ ਕੇ ਜਾਣਾ, ਇੱਕੋ ਸਾਰ ਬੰਦੇ ਲੈ ਜਾਓ ਗਿਣ ਕੇ, ਕਹਿ ਲਓ ਜੀ ਸਾਰੇ ਪਿੰਡ ਬਰਾਬਰ ਵੱਡਾ ਇਕੱਠ ਕਰਕੇ ਇਹਨੇ ਦੇ ਦਿਓ ਇਕੱਲੇ ਇਕੱਲੇ ਪਿੰਡ ਨੂੰ ਪੰਜ ਪੰਜ ਲੱਖ।
ਹੂੰ। ਹੂੰ। ਸਹੀ ਹੈ।
ਪਰ ਜਨਾਬ ਪਿੰਡਾਂ ਦੇ ਬਣੋ ਤਾਂ ਸਹੀ, ਤਾਂ ਪਿੰਡਾਂ ਦੇ ਲੋਕ ਤੁਹਾਡੇ ਨਾਲ ਇਕੱਠ ਵੀ ਕਰਨ। ਸੋ ਜਦੋਂ ਪਾਰਟੀਆਂ ਦੇ ਸਰਪੰਚ ਹੋਣਗੇ ਫਿਰ ਪਾਰਟੀਆਂ ਦੇ ਇਕੱਠ ਹੋ ਜਾਣਗੇ ਬਈ।
ਹੂੰ। ਸਹੀ ਗੱਲ, ਬਿਲਕੁਲ। ਅਗਲੀ ਗੱਲ ਕਰੀਏ ਸ਼ਰਮਾ ਜੀ ਅੰਮ੍ਰਿਤਸਰ ਸਾਹਿਬ ਦੀ। ਅੰਮ੍ਰਿਤਸਰ ਦੇ ਵਿੱਚ ਕਹਿੰਦੇ ਰਿਹਾਇਸ਼ੀ ਇਲਾਕੇ ਦੇ ਵਿੱਚ ਧਮਾਕਾ ਹੋਇਆ ਜੀ।
ਬਿਲਕੁਲ ਜੀ, ਕੱਲ ਕਾਫੀ ਹੰਗਾਮਾ ਰਿਹਾ ਇਸ ਘਟਨਾ ਕਾਰਨ, ਜਦੋਂ ਅੰਮ੍ਰਿਤਸਰ ਦੇ ਮਜੀਠਾ ਖੇਤਰ ਦੇ ਵਿੱਚ ਇੱਕ ਜ਼ਬਰਦਸਤ ਧਮਾਕੇ ਦੀ ਆਵਾਜ਼ ਸੁਣਾਈ ਦਿੰਦੀ ਆ। ਉਹ ਤੋਂ ਬਾਅਦ ਜਦੋਂ ਭੱਜ ਨੱਠ ਕਰਕੇ ਦੇਖਿਆ ਜਾਂਦਾ ਤਾਂ ਕਹਿੰਦੇ ਕਿ ਜੀ ਇੱਕ ਬੰਦੇ ਦੇ ਚੀਥੜੇ ਉੱਡ ਗਏ, ਉਹਦੇ ਹੱਥ ਪੈਰ ਲੱਤਾਂ ਬਾਹਾਂ ਐ ਸਰੀਰ ਸਾਰਾ ਛਲਣੀ ਹੋ ਗਿਆ ਤੇ ਉਹਨੂੰ ਜਦੋਂ ਚੱਕ ਕੇ ਹਸਪਤਾਲ ਲਿਜਾਇਆ ਗਿਆ ਤੇ ਉੱਥੇ ਉਹਦੀ ਮੌਤ ਹੋ ਗਈ।
ਠੀਕ ਹੈ। ਓ। ਹੂੰ।
ਤੇ ਇਲਾਕੇ ਦੇ ਲੋਕਾਂ ਨੇ ਕਿਹਾ ਵੀ ਇੱਥੇ ਕੋਈ ਅਜਿਹੀ ਹੋਰ ਚੀਜ਼ ਨਹੀਂ ਸੀ, ਕੋਈ ਮੋਟਰ ਨਹੀਂ, ਕੋਈ ਸਿਲੰਡਰ ਨਹੀਂ, ਕੋਈ ਕਾਰ ਗੱਡੀ ਨਹੀਂ, ਕੋਈ ਕੁਛ ਨਹੀਂ, ਕੋਈ ਅਜਿਹੀ ਧਮਾਕਾ ਸਮੱਗਰੀ ਨਹੀਂ ਸੀ ਜਿਹਦਾ ਜਿਹਤੋਂ ਅੰਦਾਜ਼ਾ ਲਾਵੇ ਕੋਈ ਮਸ਼ੀਨਰੀ ਕਰਕੇ ਧਮਾਕਾ ਹੋਇਆ, ਇਸ ਲਈ ਉਹ ਕਹਿੰਦੇ ਬੰਬ ਧਮਾਕਾ।
ਹਾਂ।
ਪਰ ਸਥਾਨਕ ਪੁਲਿਸ ਪੁਲਿਸ ਚੌਂਕੀ ਇੰਚਾਰਜ ਮੰਨਣ ਨੂੰ ਤਿਆਰ ਨਹੀਂ।
ਹੂੰ, ਹੂੰ।
ਪਰ ਪਲ ਦਰ ਪਲ ਦਰ ਬਾਅਦ ਜਦੋਂ ਐਸਐਸਪੀ ਸਾਹਿਬ ਆ ਗਏ ਤੇ ਆਉਂਦੇ ਹੀ ਉਹਨਾਂ ਨੇ ਐਲਾਨ ਕਰਤਾ ਵੀ ਕਿ ਬੰਬ ਧਮਾਕਾ ਹੈ, ਅੱਤਵਾਦੀ ਹਮਲਾ ਵੀ ਹੋ ਸਕਦਾ, ਇਹਦੇ ਪਿੱਛੇ ਪਾਕਿਸਤਾਨ ਦਾ ਹੱਥ ਵੀ ਹੋ ਸਕਦਾ, I S I ਨੇ ਵੀ ਕਰਾਇਆ ਹੋ ਸਕਦਾ। ਮਤਲਬ ਬਿਨਾਂ ਜਾਂਚ ਪੜਤਾਲ ਤੋਂ ਹੁਣ ਅੱਜ ਕੱਲ੍ਹ ਸਾਡੇ ਅਧਿਕਾਰੀਆਂ ਨੂੰ ਜਦੇ ਪਤਾ ਲੱਗਦਾ ਕਿ ਕੌਣ ਕਰਾਉਂਦਾ, ਕਿਵੇਂ ਕਰਾਉਂਦਾ, ਕੀ ਕਰਦਾ।
ਹੂੰ।
ਚਲੋ ਉਹ ਤੋਂ ਬਾਅਦ ਜੀ ਹੁਣ ਪੁਣਛਾਣ ਸ਼ੁਰੂ ਹੋ ਗਈ ਹੈ, ਜਾਂਚ ਪੜਤਾਲ ਸ਼ੁਰੂ ਹੋ ਗਈ ਹੈ ਤੇ ਮੁੱਢਲੀ ਜਾਂਚ ਇਹ ਦਮ ਭਰਿਆ ਜਾ ਰਿਹਾ ਕਿ ਇਹ ਇੱਥੇ ਖੇਪ ਆਈ ਹੋਈ ਸੀ ਕੋਈ
ਹੂੰ, ਹੂੰ।
ਇੱਥੇ, ਮਤਲਬ ਜਿਵੇਂ ਸੁੰਨੀ ਜੀ ਥਾਂ ਹੈ, ਕੋਈ ਖੰਭੇ ਦੀ ਨਿਸ਼ਾਨੀ ਹੈ ਜੀ, ਕਹਿੰਦੇ ਉੱਥੇ ਰਖਾ ਦਿੱਤੀ ਗਈ ਤੇ ਹੁਣ ਇਹ ਧਿਰ ਜਿਹੜਾ ਬੰਦਾ ਉੜਿਆ ਇਹ ਖੇਪ ਲੈਣ ਆਇਆ ਸੀ
ਹੂੰ। ਅੱਛਾ।
ਤੇ ਇਹਦੇ ਲਈ ਸੀ ਤੇ ਜਾਂ ਇਹ ਕਿਸੇ ਨੂੰ ਅੱਗੇ ਪਹੁੰਚਾਉਣੀ ਸੀ ਕਿ ਉਹਦਾ ਇਹ ਸ਼ਿਕਾਰ ਹੋ ਗਿਆ।
ਹੂੰ।
ਪਰ ਜੋ ਵੀ ਹੋਵੇ, ਰਿਹਾਇਸ਼ੀ ਖੇਤਰ 'ਚ ਜਦੋਂ ਅਜਿਹੀ ਘਟਨਾ ਵਾਪਰਦੀ ਆ ਤਾਂ ਉੱਥੋਂ ਦੇ ਬੱਚਿਆਂ ਨੂੰ, ਔਰਤਾਂ ਨੂੰ, ਆਮ ਬੰਦਿਆਂ ਨੂੰ, ਹਰ ਨਾਗਰਿਕ ਨੂੰ ਲੰਘਦੇ ਵੜਦੇ ਹਰ ਖਾਲੀ ਥਾਂ 'ਚੋਂ ਫਿਰ ਇਹੀ ਡਰ ਰਹਿਣਾ ਕਿ ਹੁਣ ਇੱਥੇ ਧਮਾਕਾ ਨਾ ਹੋ ਜਾਵੇ ਜਾਂ ਕੋਈ ਵੀ ਚੀਜ਼ ਪਈ ਅਜਿਹੀ ਜਾਂ ਕੁਝ ਬੰਦੇ ਲੰਘਦੇ ਹੀ ਫਿਰ ਸ਼ੱਕੀ ਲੱਗਣ ਲੱਗ ਜਾਂਦੇ ਤੁਹਾਨੂੰ।
ਹੂੰ, ਹੂੰ। ਹੂੰ।
ਮਤਲਬ ਸ਼ੱਕ ਦਾ ਤਾਂ ਅਜਿਹਾ ਹੁੰਦਾ ਕਿ ਤੁਸੀਂ ਜਿਸ ਰਾਹ ਦੇ ਉੱਤੇ ਰੋਜ਼ ਸਵੇਰੇ ਸੈਰ ਕਰਨ ਜਾਂਦੇ ਹੋ, ਜੇ ਕੋਈ ਇਹੋ ਜਿਹੀ ਘਟਨਾ ਵਾਪਰ ਜਾਵੇ, ਕੁਛ ਹੋ ਜਾਵੇ, ਤੁਹਾਨੂੰ ਖੜੇ ਦਰਖਤ ਵੀ ਤੁਹਾਨੂੰ ਨਾ ਬੰਦਿਆਂ ਦੇ ਬੁੱਤ ਦਿਖਣ ਲੱਗ ਜਾਂਦੇ ਨੇ।
ਹਾਂਜੀ।
ਫਿਰ ਤਾਂ ਫਿਰ ਤਾਂ ਬੰਦਾ ਉਹਨਾਂ ਤੋਂ ਵੀ ਡਰ ਲੱਗ ਜਾਂਦਾ ਕਿ ਲੈ ਵੀ ਕੋਈ ਹਥਿਆਰ ਲੈ ਕੇ ਖੜਾ, ਕੋਈ ਡਾਂਗ ਲੈ ਕੇ ਖੜਾ।
ਹੂੰ।
ਸੋ ਇਹ ਸਥਿਤੀ ਹੈ। ਸੋ ਜਦੋਂ ਇਸ ਖੇਤਰ 'ਚ ਧਮਾਕਾ ਹੋਇਆ ਤਾਂ ਹੁਣ ਉਸ ਖੇਤਰ ਦੇ ਵਿੱਚ ਭੈ ਦੀ, ਡਰ ਦੀ, ਸਹਿਮ ਦੀ ਸਥਿਤੀ ਹੈਗੀ ਆ। ਪਰ ਸਰਕਾਰ ਦਾ ਕਹਿਣਾ ਇਹੀ ਹੈ ਜੀ ਕਿ ਸਰਹੱਦ ਪਾਰ ਤੋਂ ਵੀ, ਜੇ ਸਰਹੱਦ ਪਾਰ ਤੋਂ ਫਿਰ ਰੋਕਣਾ ਕਿਹਨੇ ਹੈ?
ਹੂੰ।
ਜੇ ਉਹ ਆਪਣੀਆਂ ਕਰਤੂਤਾਂ ਤੋਂ, ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ, ਤੁਹਾਡੀ ਸੁਰੱਖਿਆ ਪ੍ਰਣਾਲੀ ਕਿੱਥੇ ਹੈ?
ਸਹੀ ਹੈ।
ਤੁਹਾਡੀ ਇੰਟੈਲੀਜੈਂਸੀ ਕਿੱਥੇ ਹੈ?
ਹੂੰ।
ਮਾਲ ਆ ਵੀ ਜਾਵੇ, ਪਿਆ ਵੀ ਰਹਿ ਜਾਵੇ, ਕੋਈ ਚੱਕਣ ਵੀ ਆ ਜਾਵੇ, ਇਹ ਤਾਂ ਜੇ ਨਾ ਫੜਦਾ ਫਿਰ ਤਾਂ ਅਗਲਾ ਲੈ ਗਿਆ ਸੀ।
ਹਾਂਜੀ, ਹਾਂਜੀ, ਸਹੀ ਹੈ।
ਫਿਰ ਸਵਾਲ ਤਾਂ ਇਹ ਹੈ ਨਾ। ਸੋ ਇਸ ਲਈ ਪਹਿਲਗਾਮ ਤੋਂ ਲੈ ਕੇ ਅੰਮ੍ਰਿਤਸਰ ਮਜੀਠਾ ਰੋਡ ਤੱਕ ਸਰਕਾਰ ਦਾ ਦਰੁਸਤ ਕੀ ਹੋਇਆ ਤਾਂ ਜਵਾਬ ਦੇਵੇ।
ਹੂੰ।
ਉਹ ਕਹਿੰਦੇ ਪੰਜਾਹ ਕਿਲੋਮੀਟਰ ਤੱਕ ਦਾਇਰਾ ਕੇਂਦਰ ਦੇ ਕੰਟਰੋਲ 'ਚ ਹੈ ਜੀ, ਹੈ ਨਾ।
ਹੂੰ।
ਪੰਜਾਬ ਸਰਕਾਰ ਕਹਿੰਦੀ ਸਾਡਾ ਵੀ ਸਾਰਾ ਤੰਤਰ ਲੱਗਿਆ ਜੀ। ਤੇ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਜਿਹੜੀਆਂ ਏਜੰਸੀਆਂ ਹੁੰਦੀਆਂ ਉਹਨਾਂ ਦੀ ਖੁਫੀਆ ਏਜੰਸੀਆਂ ਦੀ ਰਿਪੋਰਟ ਇਕੱਲੀ ਪੰਜਾਬ ਸਰਕਾਰ ਨੂੰ ਥੋੜ੍ਹਾ ਉਹਨਾਂ ਨੂੰ ਵੀ ਜਾਂਦੀ, ਮਤਲਬ ਸਿਰਫ ਵੋਟਾਂ ਦੇ ਹਿਸਾਬ ਕਿਤਾਬ ਦੀ ਰਿਪੋਰਟ ਲੈਣੀ ਅਸੀਂ, ਬੰਦਿਆਂ ਦੀ ਜਾਨ ਮਾਲ ਦੀ ਕੋਈ ਰਿਪੋਰਟ ਨਹੀਂ ਲੈਣੀ।
ਹੂੰ, ਹੂੰ। ਸਹੀ ਗੱਲ ਹੈ, ਬਿਲਕੁਲ ਜੀ। ਕੋਈ ਰਿਪੋਰਟ ਨਹੀਂ, ਸਹੀ। ਹੂੰ।
ਜੇ ਆ ਵੀ ਜਾਵੇ ਤਾਂ ਵੀ ਉਹਦੇ ਤੇ ਅਣਗੌਲਿਆਂ ਕਰ ਦੇਣਾ ਕਿ ਮੋਦੀ ਜੀ ਦਾ ਦੌਰਾ ਕੈਂਸਲ ਕਰ ਦਿਓ, ਬਾਕੀ ਦੁਨੀਆ ਜਾਵੇ ਢੱਠੇ ਖੂਹ 'ਚ।
ਹੂੰ। ਸਹੀ ਗੱਲ।
ਸੋ ਇਸ ਲਈ ਬਹੁਤ ਕੁਝ ਬਿਆਨ ਕਰ ਗਈ ਇਹ ਘਟਨਾ, ਬਹੁਤ ਫਿਕਰਮੰਦੀ ਵਾਲਾ ਪਹਿਲੂ ਹੈ।
ਜੀ ਬਿਲਕੁਲ। ਤੇ ਜਾਂਦੇ ਜਾਂਦੇ ਗੱਲ ਕਰੀਏ ਸ਼ਰਮਾ ਜੀ ਕਰੋਨਾ ਵਾਇਰਸ ਦੀ, ਕਹਿੰਦੇ ਭਾਰਤ ਦੇ ਵਿੱਚ ਕਰੋਨਾ ਵਾਇਰਸ ਦਾ ਫਿਰ ਪਸਾਰਾ ਦੇਖਣ ਨੂੰ ਮਿਲ ਰਿਹਾ ਜੀ।
ਬਿਲਕੁਲ ਜੀ, ਬੜੀ ਫਿਕਰਮੰਦੀ ਵਾਲੀਆਂ ਰਿਪੋਰਟਾਂ ਆਉਣ ਲੱਗੀਆਂ ਤੇ ਕੁਝ ਸ਼ਹਿਰਾਂ ਕਸਬਿਆਂ 'ਚ ਤਾਂ ਕੁਝ ਗਾਈਡਲਾਈਨ ਜਾਰੀ ਹੋ ਗਈਆਂ ਤੇ ਲੱਗਦਾ ਆਉਂਦੇ ਸਮੇਂ 'ਚ ਸੂਬਾ ਪੱਧਰ ਤੇ ਮੁਲਕ ਪੱਧਰ ਤੇ ਵੀ ਗਾਈਡਲਾਈਨ ਜਾਰੀ ਹੋ ਸਕਦੀਆਂ।
ਹੂੰ, ਹੂੰ।
ਜਿਵੇਂ ਲਗਾਤਾਰ ਤੇਜ਼ੀ ਨਾਲ ਮਾਮਲੇ ਵੱਧ ਸਕ ਵੱਧ ਰਹੇ ਨੇ, ਇੱਕ ਹਫ਼ਤੇ ਦੇ ਅੰਦਰ ਅੰਦਰ ਹੀ ਅੱਠ ਸੌ ਦੇ ਕਰੀਬ ਨਵੇਂ ਮਾਮਲੇ ਆਏ ਨੇ।
ਹੂੰ, ਹੂੰ।
ਪੰਜਾਬ ਵੀ ਇਹ ਤੋਂ ਅਛੂਤਾ ਨਹੀਂ ਰਿਹਾ, ਪੰਜਾਬ 'ਚ ਵੀ ਇੱਕ ਜਾਂ ਦੋ ਮਾਮਲੇ ਪਤਾ ਲੱਗ ਰਿਹਾ ਕਿ ਕਰੋਨਾ ਦੇ ਪਾਏ ਗਏ ਨੇ ਤੇ ਇਸੇ ਤਰ੍ਹਾਂ ਹਰਿਆਣਾ 'ਚ ਵੀ ਦਸ ਦੇ ਕਰੀਬ ਮਾਮਲੇ ਸਾਹਮਣੇ ਆ ਚੁੱਕੇ ਨੇ ਤੇ ਪੂਰੇ ਮੁਲਕ ਦੇ ਵਿੱਚ ਇਸ ਮੌਕੇ ਕੇਰਲਾ ਕਰੋਨਾ ਪੋਜ਼ਿਟਿਵ ਮਾਮਲਿਆਂ 'ਚ ਸਭ ਤੋਂ ਮੂਹਰੇ ਆ ਤੇ ਕਰੋਨਾ ਕਾਰਨ ਮੌਤਾਂ ਦੇ ਮਾਮਲਿਆਂ 'ਚ ਮਹਾਰਾਸ਼ਟਰ ਸਭ ਤੋਂ ਮੂਹਰੇ ਆ।
ਜੀ। ਉਹ ਅੱਛਾ।
ਦੇਸ਼ ਦੇ ਵਿੱਚ ਇਹਨਾਂ ਦਿਨਾਂ ਦੇ ਅੰਦਰ ਅੰਦਰ ਹੀ ਗਿਆਰਾਂ ਕਰੋਨਾ ਨਾਲ ਮੌਤਾਂ ਹੋ ਚੁੱਕੀਆਂ ਨੇ ਤੇ ਹਜ਼ਾਰ ਤੋਂ ਉੱਪਰ ਇੱਕ ਹਜ਼ਾਰ ਪੰਜਾਹ ਤੋਂ ਵੱਧ ਐਕਟਿਵ ਕੇਸ ਨੇ, ਜਿਨ੍ਹਾਂ 'ਚ ਸਭ ਤੋਂ ਵੱਧ ਕੇਰਲਾ 'ਚ ਨੇ ਜੀ ਚਾਰ ਸੌ ਤੀਹ, ਮਤਲਬ ਚਾਲੀ ਫੀਸਦੀ ਦੇ ਕਰੀਬ ਕਰੀਬ ਕੇਸ ਇਕੱਲੇ ਕੇਰਲਾ 'ਚ ਨੇ।
ਜੀ। ਠੀਕ ਹੈ।
ਤੇ ਉਹ ਤੋਂ ਬਾਅਦ ਮਹਾਰਾਸ਼ਟਰ ਦੋ ਸੌ ਤੋਂ ਵੱਧ, ਦੋ ਸੌ ਅੱਠ ਦੇ ਕਰੀਬ ਕੇਸ ਨੇ।
ਹੂੰ।
ਦਿੱਲੀ 'ਚ ਵੀ ਸੌ ਤੋਂ ਵੱਧ, ਇੱਕ ਸੌ ਚਾਰ ਦੇ ਕਰੀਬ ਕੇਸ ਨੇ।
ਹੂੰ।
ਗੁਜਰਾਤ 'ਚ ਤਰਾਸੀ ਤੋਂ ਵੱਧ ਐਕਟਿਵ ਕੇਸ ਨੇ, ਕਰਨਾਟਕਾ 'ਚ ਅੱਸੀ ਦੇ ਕਰੀਬ ਨੇ ਤੇ ਇਹਨਾਂ ਅੱਸੀਆਂ 'ਚੋਂ ਇਕੱਲੇ ਬੈਂਗਲੁਰੂ ਬੈਂਗਲੁਰੂ 'ਚ ਤਿਹੱਤਰ ਨੇ ਕਰਨਾਟਕਾ ਦੇ।
ਹੂੰ। ਹੂੰ, ਹੂੰ।
ਤੇ ਇਹਦੇ ਨਾਲ ਨਾਲ ਫਿਰ ਆਪਾਂ ਹਰਿਆਣੇ ਦੀ ਗੱਲ ਕਰ ਰਹੇ ਹਾਂ, ਪੰਜਾਬ ਦੀ ਗੱਲ ਕਰ ਰਹੇ ਹਾਂ ਤੇ ਇਹ ਸਥਿਤੀ ਦੇ ਵਿੱਚ ਮਹਾਰਾਸ਼ਟਰ ਦੇ ਅੰਦਰ ਗਿਆਰਾਂ ਮੌਤਾਂ ਕਰੋਨਾ ਕਾਰਨ ਹੋ ਚੁੱਕੀਆਂ ਨੇ।
ਜੀ। ਹੂੰ।
ਇਹ ਤੋਂ ਇਲਾਵਾ ਰਾਜਸਥਾਨ 'ਚ, ਪੱਛਮੀ ਬੰਗਾਲ 'ਚ, ਕਰਨਾਟਕ, ਮੱਧ ਪ੍ਰਦੇਸ਼ 'ਚ ਵੀ ਮੌਤਾਂ ਦੀ ਖਬਰ ਹੈ, ਜਿਹਦੇ ਵਿੱਚੋਂ ਗਿਆਰਾਂ ਚੋਂ ਇਕੱਲੀਆਂ ਪੰਜ ਮੌਤਾਂ ਮਹਾਰਾਸ਼ਟਰ ਦੀਆਂ ਨੇ। ਸੋ ਇਹਨਾਂ ਸੂਬਿਆਂ 'ਚ ਗਿਆਰਾਂ ਕਰੋਨਾ ਕਾਰਨ ਮੌਤਾਂ ਹੋਈਆਂ ਤੇ ਇਸ ਲਈ ਕਰੋਨਾ ਦੀ ਇਹ ਦਸਤਕ ਨੇ ਇੱਕ ਵਾਰ ਲੋਕਾਂ 'ਚ ਫਿਰ ਫਿਕਰ ਪਾਇਆ ਔਰ ਇਹ ਅੰਕੜੇ ਜਿਵੇਂ ਨੇ ਰੋਜ਼ ਵਧਣ ਲੱਗੇ ਨੇ, ਇਹਦੀ ਰੋਜ਼ ਚਰਚਾ ਹੋਣ ਲੱਗਦੀ ਹੈ, ਫਿਰ ਇਹ ਡਰ ਇੱਕ ਭੈ ਪੈਦਾ ਹੁੰਦਾ।
ਠੀਕ ਹੈ।
ਸੋ ਇਸ ਲਈ ਇਸ ਪ੍ਰਕਿਰਿਆ ਦੇ ਉੱਤੇ ਹੁਣ ਸਿਹਤ ਮਹਿਕਮੇ ਦੀ ਵੀ ਨਜ਼ਰ ਹੈ, ਸਰਕਾਰਾਂ ਨੂੰ ਵੀ ਚੌਕਸ ਕੀਤਾ ਜਾ ਰਿਹਾ, ਮੁੜ ਕੇ ਮੈਡੀਕਲ ਸਹੂਲਤਾਂ ਨੂੰ ਮਜ਼ਬੂਤ ਕਰਨ ਦੀ ਗੱਲ ਤੁਰੀ ਹੈ ਤੇ ਕੁਝ ਥਾਵਾਂ ਤੇ ਦੂਰੀ ਬਣਾ ਕੇ ਰੱਖੋ ਜੀ, ਮਾਸਕ ਪਾਓ ਜੀ, ਹੱਥ ਧੋਵੋ ਜੀ, ਇਹਦੀਆਂ ਹਦਾਇਤਾਂ ਆ ਗਈਆਂ ਨੇ ਤੇ ਆਉਂਦੇ ਸਮੇਂ 'ਚ ਇਹ ਹਦਾਇਤਾਂ ਹੋਰ ਸੂਬਿਆਂ 'ਚ ਵੀ ਵੱਧ ਸਕਦੀਆਂ ਨੇ।
ਹੂੰ।
ਸੋ ਇਹ ਬਿਲਕੁਲ ਤੁਹਾਡਾ ਸਵਾਲ ਵਾਜਬ ਹੈ ਕਿ ਕੀ ਕਰੋਨਾ ਪਰਤ ਰਿਹਾ। ਕਰੋਨਾ ਨੂੰ ਲੈ ਕੇ ਪਹਿਲਾਂ ਵੀ ਕਈ ਤਰ੍ਹਾਂ ਦੇ ਸਵਾਲ ਸੀ, ਪਰ ਜਦੋਂ ਉਹ ਸਵਾਲ ਮੌਤ ਦਾ ਆਉਂਦਾ ਫਿਰ ਬੰਦਾ ਇਸ ਭੈ ਤੋਂ ਡਰਦੇ ਆ ਵੀ ਸਾਰਾ ਕੁਝ ਮੰਨਣ ਲਈ ਵੀ ਤਿਆਰ ਹੁੰਦਾ, ਚਾਹੇ ਉਹ ਆਪਾਂ ਚਰਚਾ ਜੋ ਮਰਜ਼ੀ ਕਰਦੇ ਰਹੀਏ।
ਦੇਖੋ ਸ਼ਰਮਾ ਜੀ, ਬਿਲਕੁਲ ਮਹਾਂਮਾਰੀਆਂ ਤਾਂ ਚਲੋ ਦੁਨੀਆ ਦੇ ਵਿੱਚ ਪਹਿਲਾਂ ਵੀ ਫੈਲਦੀਆਂ ਰਹੀਆਂ ਨੇ, ਪਰ ਇਹਨਾਂ ਮਾਮਲਿਆਂ ਦੇ ਵਿੱਚ ਮੀਡੀਆ ਦਾ ਜਿਹੜਾ ਰੋਲ ਆ ਉਹ ਉਸਾਰੂ ਹੋਣਾ ਚਾਹੀਦਾ, ਸਕਾਰਾਤਮਕ ਹੋਣਾ ਚਾਹੀਦਾ। ਜਦੋਂ ਮੀਡੀਆ ਦਾ ਇੱਕ ਵੱਡਾ ਹਿੱਸਾ ਉਹ ਸਵਾਲ ਕਰਨ ਦੀ ਬਜਾਏ ਉਹ ਦਹਿਸ਼ਤ ਫੈਲਾਉਣ ਲੱਗ ਪਵੇ ਕਿ ਫਲਾਣੇ ਥਾਂ ਇੰਨੇ ਆ ਗਏ, ਫਲਾਣੇ ਥਾਂ ਇੰਨੇ, ਤੇ ਇਸ ਤੋਂ ਵੀ ਅਗਲਾ ਸਿਰਾ ਉਹ ਇਹ ਕਰਨ ਲੱਗ ਪਏ ਵੀ ਫਲਾਂ ਜਮਾਤ ਦਾ, ਫਲਾਂ ਫਿਰਕੇ ਦਾ ਇੱਕ ਪ੍ਰੋਗਰਾਮ ਹੋਇਆ ਸੀ, ਉਸ ਤੋਂ ਬਾਅਦ ਇੰਨੇ ਕੇਸ ਵਧੇ, ਤਾਂ ਇਦੋਂ ਨਕਾਰਾਤਮਕ ਵਾਇਰਸ ਕਿਹੜਾ ਜਿਹੜਾ ਸਮਾਜ ਦੇ ਵਿੱਚ ਦਹਿਸ਼ਤ ਫੈਲਾ ਰਿਹਾ, ਜਿਹੜਾ ਸਮਾਜ ਨੂੰ ਡਰਾ ਰਿਹਾ, ਇਦੋਂ ਭੈੜਾ ਵਾਇਰਸ ਕਿਹੜਾ ਜਿਹੜਾ ਫਿਰਕੂ ਤੌਰ ਤੇ ਫਸਾਦ ਖੜਾ ਕਰ ਰਿਹਾ।
ਬਿਲਕੁਲ
ਸੋ ਉਸ ਤੋਂ ਬਾਅਦ ਕਈ ਮੀਡੀਆ ਅਦਾਰਿਆਂ ਦਾ ਕੰਮ ਜਿਹੜਾ ਉਹ ਕਰੋਨਾ ਦੇ ਵਿੱਚ ਬੜਾ ਸਕਾਰਾਤਮਕ ਸੀਗਾ, ਪਰ ਉਹਨਾਂ ਨੂੰ ਤੁਹਾਡੇ ਜਿਵੇਂ ਤੁਸੀਂ ਦੱਸਿਆ ਹੀ ਹੈ ਵੀ ਜਿਹੜੇ ਡਿੱਗਦੇ ਨਹੀਂ ਢਹਿੰਦੇ ਨੇ ਉਹਨਾਂ ਨੂੰ ਢਾਹ ਲਿਆ ਜਾਂਦਾ।
ਬਿਲਕੁਲ,
ਉਹਨਾਂ ਦੇ ਦਫ਼ਤਰਾਂ ਦੇ ਉੱਤੇ ਈਡੀ ਦੀਆਂ ਰੇਡਾਂ ਪਈਆਂ, ਉਹਨਾਂ ਦੀ ਫਿਰ ਛਾਣਬੀਣ ਹੋਣ ਲੱਗੀ ਜਿਨ੍ਹਾਂ ਨੇ ਅਸਲੀ ਕੰਮ ਕੀਤਾ। ਸੋ ਦੇਖੋ ਇਹਦੇ ਵਿੱਚ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਜਿਹੜਾ ਉਸਾਰੂ ਰੋਲ ਅਦਾ ਕਰਨਾ ਪੈਣਾ, ਐਵੇਂ ਅਫਵਾਹਾਂ ਦੇ ਤੌਰ ਤੇ ਜਾਂ ਹੋਰ ਚੀਜ਼ਾਂ ਨੂੰ। ਠੀਕ ਹੈ, ਕਈ ਚੀਜ਼ਾਂ ਮੈਡੀਕਲੀ ਤੁਹਾਨੂੰ ਅਪਣਾਉਣੀਆਂ ਪੈਂਦੀਆਂ ਨੇ, ਪਰ ਉਹਦੇ ਨਾਲ ਨਾਲ ਇਹ ਨਹੀਂ ਹੁੰਦਾ, ਸਮਾਜਿਕ ਦੂਰੀ ਤਾਂ ਪਹਿਲਾਂ ਹੀ ਪਈ ਹੋਈ ਹੈ, ਸਰੀਰਕ ਦੂਰੀ ਰੱਖਣੀ ਇੱਕ ਵੱਖਰੀ ਗੱਲ ਹੈ, ਸਮਾਜਿਕ ਦੂਰੀਆਂ ਤਾਂ ਲੋਕਾਂ ਨੂੰ ਮੇਟਣ ਦੀ ਲੋੜ ਆ।
ਹਾਂ,
ਜੀ ਸ਼ਰਮਾ ਜੀ, ਨਾਲ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ।
ਜੀ, ਪ੍ਰੋਗਰਾਮ ਖਬਰ ਤੇ ਨਜ਼ਰ ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio U S A ਦੇ ਨਾਲ।